Audio Jungle. Audio Jungle.
ਉਹਦੇ ਨਾਲ 700 ਬੈਗ ਸਾਡੇ ਕੋਲ ਆ ਗਿਆ। ਲਗਭਗ 1400 ਬੈਗ ਕਹਿੰਦੇ ਸੀਗੇ, 700 ਬੈਗ ਅਸੀਂ ਛੁੱਟੀ। ਹਾਂ, ਰੇਟ ਉਹਦਾ, ਮਾਰਕੀਟ ਦਾ ਰੇਟ ਉਹਦਾ ਹੈਗਾ 800 ਰੁਪਈਆ ਤੇ ਸਾਡੇ ਕੋਲ ਹੈਗਾ 205 ਰੁਪਈਆ। ਵੈਸੇ 410 ਰੁਪਏ ਰੇਟ ਉਹਦਾ, ਸਬਸਿਡੀ ਕੱਟ ਕੇ 50% ਅਸੀਂ ਤੁਹਾਨੂੰ 205 ਰੁਪਏ ਦੇਣਾ। ਉਹ 50 ਕਿਲੋ ਦਾ ਬੈਗ ਹੈ। ਤੋ ਅਗਲੇ ਦਾ ਸਮਾਂ ਮੈਂ SHO ਸਾਹਿਬ।
ਹੈ। ਪਿਛਲੇ ਸਾਲ, ਉਸ ਤੋਂ ਪਿਛਲੇ ਸਾਲ, ਇਹ ਹਰ ਸਾਲ ਇੰਪਰੂਵਮੈਂਟ ਆਂਦੀ ਆ ਰਹੀ ਹੈ। ਇਸ ਸਾਲ ਅਸੀਂ ਗਵਾਹ ਹੈਗੇ ਹਾਂ, ਖੁਦ ਮੈਂ ਮਤਲਬ ਮੀਟਿੰਗ ਅਟੈਂਡ ਕੀਤੀਆਂ ਨੇ, ਉਹਦੇ ਵਿੱਚ ਕਰੀਬ 1000 ਤੋਂ 1200 ਕਰੋੜ ਦੀ ਮਸ਼ੀਨਰੀ ਪੂਰੇ ਸਟੇਟ ਨੇ ਖਰੀਦੀ ਹੈ। ਹਜ਼ਾਰ ਮਤਲਬ 1 ਲੱਖ ਸਮਥਿੰਗ ਪੂਰੇ ਸਟੇਟ 'ਚ ਮਸ਼ੀਨਰੀ ਹੈ, ਜਿਹੜੀ ਕਿ ਪਹਿਲਾਂ ਸਿਰਫ 25 ਜਾਂ 30 ਹਜ਼ਾਰ ਸੀ। ਚਾਰ ਗੁਣਾ ਕਪੈਸਿਟੀ ਇਨਕਰੀਜ਼ ਹੋ ਗਈ। ਇਹ ਆਉਣ ਵਾਲੇ ਸਾਲਾਂ 'ਚ ਹੋਰ ਵਧੂਗੀ। ਇਹ ਮਤਲਬ ਬਹੁਤ ਕੰਮ ਹੋਇਆ ਹੈ, ਇਹ ਨਹੀਂ ਆਪਾਂ ਕਹਿੰਦੇ 100% ਹੋ ਗਿਆ, ਪਰ ਬਹੁਤ ਕੰਮ ਹੋਇਆ ਹੈ। ਤੇ ਫਿਰ ਵੀ ਜੇ ਕੋਈ ਕਮੀ ਆਪਾਂ ਹੋਰ ਮਹਿਕਮਾ ਬੈਠਾ, ਇਹ ਹੋਰ ਪ੍ਰਬੰਧ ਕਰਨਗੇ, ਬਟ ਜਿਹੜੀ ਚੀਜ਼ ਆਪਣੇ ਕੋਲ ਹੈਗੀ ਹੈ, ਆਪਾਂ ਉਹ ਤਾਂ ਉਹਦਾ 100% ਕੀ, ਉਹਦਾ ਆਪਾਂ 150% ਯੂਜ਼ ਕਰੀਏ।
ਨਹੀਂ, ਇਹ ਅੱਗ ਨਹੀਂ ਲੱਗੀ ਜੀ ਬਹੁਤ ਸਾਡੇ।
ਮੈਂ ਉਹੀ ਕਹਿ ਰਿਹਾ, ਬਹੁਤ ਬਹੁਤ ਘੱਟ ਲੱਗੀ ਹੈ। ਮੈਂ ਤੁਹਾਨੂੰ ਦੱਸ ਰਿਹਾ ਜੀ, ਸਾਡੇ ਜ਼ਿਲ੍ਹੇ ਦੀ ਆਪਣਾ ਜਿਹੜਾ 150 ਕੇਸ ਸੀਗਾ 2023 ਚ, ਮੁੜ ਕੇ ਪਿਛਲੇ ਸਾਲ 50 ਰਹਿ ਗਏ ਤੇ ਇਸ ਸਾਲ ਸਿਰਫ 9, 8 ਜਾਂ 9 ਆਏ ਨੇ ਹੁਣ ਤੱਕ। ਸੋ
ਸਾਡੇ ਪਿੰਡ ਇੱਕ ਵਾਰੀ ਵੀ ਅੱਗ ਨਹੀਂ ਲੱਗੀ।
ਜੇ ਹੁਣ ਅਸੀਂ ਦੱਸਾਂਗੇ ਪ੍ਰਬੰਧ ਘੱਟ ਆ, ਤਾਂ ਹੀ ਉਹ ਸਰਕਾਰ ਦੇ ਕੋਲੇ ਗੱਲ
ਜੀ, ਉਹ ਤਾਂ ਬਲਕਿ ਤੁਹਾਡੀ ਫੀਡਬੈਕ ਦੇਣਾ ਬਹੁਤ ਚੰਗੀ ਗੱਲ ਹੈ ਜੀ, ਤਾਂ ਹੀ ਤੁਹਾਨੂੰ ਦੇਣੀ ਵੀ ਚਾਹੀਦੀ ਹੈ। ਤੇ ਬਹੁਤ ਚੰਗਾ ਮਤਲਬ ਸਟਬਲ ਬਰਨਿੰਗ ਤੇ ਕੰਮ ਹੋਇਆ ਤੁਹਾਡੇ ਸਾਰੇ ਸਹਿਯੋਗ ਨਾਲ, ਤੇ ਆਪਾਂ ਇਹਨੂੰ ਅੱਗੇ ਵੀ ਲੈ ਕੇ ਜਾਵਾਂਗੇ।
ਕਿਉਂਕਿ ਪਟਵਾਰੀ ਨੇ ਗਰਦੌਰੀ ਕੀਤੀ ਹੈ ਕਿ ਇਹਨਾਂ ਦਾ ਵਾਕਈ ਝੋਨਾ ਡੁੱਬਿਆ ਆ, ਤੇ ਜੇ ਸਰਪੰਚ ਜਾਂ ਲੰਬਰਦਾਰ ਦੇ ਹੱਥ ਤਾਂ ਕਰਾਉਂਦੇ ਆ ਸਾਈਨ ਜਦੋਂ।
ਹਾਰਦਿਕ ਸਵਾਗਤ ਕੀਤਾ ਜਾਂਦਾ। ਮੈਂ ਇੱਕ ਬਤੌਰ ਕੋਆਪਰੇਟਿਵ ਸੁਸਾਇਟੀ ਦਾ ਸੈਕਟਰੀ ਹੋਣ ਦੇ ਨਾਤੇ ਵਿਸ਼ਵਾਸ ਦਿਵਾਉਂਦਾ ਕਿ ਸਾਡੇ ਕੋਲੇ ਬਹੁਤ ਵਧੀਆ ਮਸ਼ੀਨਰੀ ਸਾਰੀ ਜਿਹੜੀ ਪਰਾਲੀ ਨੂੰ ਵਿੱਚ ਮਿੱਟੀ ਵਿੱਚ ਮਲਚ ਕਰਨ ਵਾਲੀ ਹੈਗੀ ਆ, ਸਾਰੀ ਮਸ਼ੀਨਰੀ ਮੌਜੂਦ ਆ। ਸਾਡੇ ਪਿੰਡ ਦਾ ਕੋਈ ਵੀ ਜ਼ਿਮੀਂਦਾਰ ਆ ਇਸ ਤਰ੍ਹਾਂ ਅੱਗ ਨਹੀਂ ਲਾਊਗਾ। ਮਾੜਾ ਮੋਟਾ ਜੇ ਵਿੱਚ ਕੋਈ ਕੂੜਾ ਕਰਕਟ ਇਕੱਠਾ ਕੀਤਾ ਹੁੰਦਾ, ਇਸ ਤੋਂ ਅੱਗ ਲੱਗ ਵੀ ਹੋ ਸਕਦੀ ਆ, ਤੇ ਯਾਨੀ ਖੇਤ ਦੇ ਵਿੱਚ ਸਟਬਲ ਬਰਨਿੰਗ ਬਿਲਕੁਲ ਨਹੀਂ ਹੁੰਦੀਗੀ। ਸਾਡੇ ਕੋਲੇ ਖੇਤੀਬਾੜੀ ਦੀ ਜਿਹੜੀ ਮਸ਼ੀਨਰੀ ਆ ਸਾਰੀ, ਤਿੰਨ ਟਰੈਕਟਰ ਹੈਗੇ ਆ, ਛੇ ਸਾਡੇ ਕੋਲ ਸੁਪਰ ਸੀਡਰ ਹੈਗੇ ਆ, ਤਿੰਨ ਮਲਚਰ ਹੈਗੇ ਆ, ਦੋ ਚੌਪਰ, ਤਿੰਨ MB plough. ਇਸ ਤੋਂ ਇਲਾਵਾ ਹੋਰ ਖੇਤੀਬਾੜੀ ਦੇ 1.25 ਕਰੋੜ ਰੁਪਏ ਸੰਦ ਹੈਗੇ ਖੇਤੀਬਾੜੀ ਦੇ, ਜਿਹੜੇ ਕਿ ਸਾਰੇ ਚਾਲੂ ਹਾਲਤ ਦੇ ਵਿੱਚ ਹੈਗੇ ਆ। ਅਸੀਂ ਵਿਸ਼ਵਾਸ ਦਿਵਾਉਂਦੇ ਆ ਕਿ ਸਾਡੇ ਪਿੰਡ ਵਿੱਚ ਬਿਲਕੁਲ ਵੀ ਸਟਬਲ ਬਰਨਿੰਗ ਨਹੀਂ ਹੋਊਗੀ। ਇੰਨਾ ਕਹਿਣਾ।
ਸਰਪੰਚ ਸਾਹਿਬ, ਤੁਸੀਂ।
ਤੇ ਅਸੀਂ ਉਹਨਾਂ ਨੂੰ ਦਿਖਾਇਆ ਵੀ ਗੰਢਾਂ ਬੰਨ੍ਹੀਆਂ ਹੋਈਆਂ ਸਾਡੀਆਂ, ਵੀ ਹੁਣ ਜੇ ਮਾੜਾ ਮੋਟਾ ਵੱਟਾਂ ਨਾਲ ਕੂੜਾ ਕਰਕਟ ਰਹਿੰਦਾ, ਇਹਨੂੰ ਅੱਗ ਲਾਉਣੀ ਪੈਣੀ ਹੈ ਜੀ, ਉਹਦਾ ਸਰਦਾ ਨਹੀਂ। ਇੱਕ ਗੱਲ ਇਹ ਆ ਵੀ ਖੇਤੀਬਾੜੀ ਵਾਲੇ ਆਪਣੇ ਅਫਸਰ ਬੈਠੇ, ਇਹਨਾਂ ਕੋਲੇ ਮਸ਼ੀਨਾਂ ਦਾ ਪ੍ਰਬੰਧ ਓਨਾ ਹੈ ਨਹੀਂ। ਚਾਹੇ ਤਾਂ ਇਹ ਜਿੰਨੇ ਕਿਸਾਨ ਬੈਠੇ ਆ, ਦੱਸੋ ਕਿਸੇ ਦਾ ਪ੍ਰਬੰਧ ਹੈਗਾ ਤੇ ਇਹਨਾਂ ਕੋਲ ਹੈ ਨਹੀਂ। ਬੈਠੇ ਅਫਸਰ ਦੱਸ ਦੇਣ ਵੀ ਹੈਗਾ ਤਾਂ ਹੈ ਨਹੀਂ ਇਹਨਾਂ ਕੋਲੇ। ਜਿਹੜਾ ਪ੍ਰਾਈਵੇਟ ਵਾਲਾ ਬੰਦਾ, ਉਹ 20-20 ਦਿਨ ਨਹੀਂ ਸਾਨੂੰ ਮਸ਼ੀਨਾਂ ਦਾ ਦੇ ਰਿਹਾ ਟਾਈਮ। ਹੁਣ ਜਿਹੜਾ 20 ਦਿਨਾਂ ਬਾਅਦ ਕੀ ਕਰਾਂਗੇ ਜੀ ਅਸੀਂ?
ਅੱਛਾ, ਬਲਾਕ ਅਫਸਰ ਸਾਹਿਬ।
ਰਾਤ ਜਵਾਬ ਦਿੱਤਾ ਸੀ, ਮਸ਼ੀਨਾਂ ਦੀ ਸਬਸਿਡੀ ਜੋ ਨਿਕਲੇ, ਜੇ ਸਾਡੇ ਕੋਲ ਤੁਸੀਂ ਅਪਲਾਈ ਕਰੋਗੇ, ਉਹਦੇ ਬਗੈਰ ਨਿਕਲਦੀ ਆ। ਬਾਕੀ ਕੋਈ ਵੀ ਉਹਨੇ ਆਪਾਂ ਇੱਕ ਤਰ੍ਹਾਂ ਦਾ ਨਾ, ਕੋਈ ਵੀ ਕਿਸੇ ਤਰ੍ਹਾਂ ਦੀ, ਮੇਰੀ ਗੱਲ ਸੁਣੋ, ਬੇਨਤੀ ਸੁਣੋ, ਆਪਾਂ ਬੇਨਤੀ ਕਰਨੀ, ਆਪਾਂ ਰਲ ਮਿਲ ਕੇ ਹੱਲ ਕੱਢਣਾ ਇਹਦਾ।
ਮੈਂ ਕਹਿੰਦਾ ਅਸੀਂ 2 ਸਾਲ ਹੋ ਗਏ ਅੱਗ ਨਹੀਂ ਲਾਈ।
ਠੀਕ ਹੈ ਜੀ।
ਮੈਂ ਗੰਢਾ ਬਣਾਉਣਾ।
ਬਹੁਤ ਵਧੀਆ ਗੱਲ ਹੈ।
ਪਰ ਪ੍ਰਬੰਧ ਨਹੀਂ ਗੱਲ ਅਸੀਂ ਉਹ ਕਰਦੇ।
ਨਹੀਂ ਨਹੀਂ, ਪ੍ਰਬੰਧ ਆਪਾਂ ਕਰਦੇ ਹਾਂ।
ਆਪਾਂ ਜੇ ਕੰਪੇਅਰ ਕਰੀਏ ਨਾ 2023 ਤੋਂ ਲੈ ਕੇ 24 ਤੱਕ ਤੇ 24 ਤੋਂ ਲੈ ਕੇ 25 ਤੱਕ। ਇੱਕ ਮਿੰਟ ਜੀ, ਇੱਕ ਮਿੰਟ, ਇੱਧਰ ਪਲੀਜ਼ ਨਾ।
ਵਾਰ ਸਾਨੂੰ ਪਿਛਲੇ ਸਾਲ ਦੀ ਗੱਲ ਆ, ਦੀਵਾਲੀ ਦਾ ਦਿਨ ਸੀ ਤੇ ਅਸੀਂ ਪੀਣ ਦੀ ਜਗ੍ਹਾ ਤੇ ਦੀਵੇ ਬਾਲਦੇ ਸੀ। ਉਹ ਧੂੰਆਂ ਨਿਕਲਿਆ ਕਿ ਉਹ ਵੀ ਸੈਟਲਾਈਟ ਨੇ ਚੱਕ ਲਿਆ। ਅਸੀਂ ਗਏ ਬਕਾਇਦਾ ਅੱਕੂਵਾਲ ਪਿੰਡ ਦੇ ਕੋਲ ਆ, ਵੈਰੀਫਿਕੇਸ਼ਨ ਕਰਨ ਲਈ ਗਏ ਉੱਥੇ। ਸ਼ਾਮ ਨੂੰ ਅਸੀਂ ਗਏ, ਉੱਥੇ ਦੀਵੇ ਬਲਦੇ ਸੀ। ਮਤਲਬ ਉਸ ਹੀਟ ਦੇ ਹਿਸਾਬ ਨਾਲ ਉਹਨੂੰ ਡਿਟੈਕਟ ਕਰਦੀ ਹੈ ਸੈਟਲਾਈਟ ਤੇ ਉਹਦੇ ਨਾਲ ਇਹ ਪ੍ਰੋਬਲਮ ਆ ਜਾਂਦੀ ਹੈ। ਤੇ ਉਹਦੇ ਚ ਅਸੀਂ ਐਡਜਸਟ ਕਰਦੇ ਵੀ ਹਾਂ ਜਿੱਥੇ ਪ੍ਰੋਬਲਮ ਆਉਂਦੀ ਮਾੜੀ ਮੋਟੀ। ਜਿਸ ਤਰ੍ਹਾਂ ਕਿਸਾਨ ਨੇ ਦੱਸਿਆ ਕਿ ਸਬਸਿਡੀ ਨਹੀਂ ਮਿਲੀ। ਸਬਸਿਡੀ ਆਪਾਂ ਜਿੰਨਾ ਚਿਰ ਅਪਲਾਈ ਨਹੀਂ ਕਰਦੇ, ਓਨਾ ਚਿਰ ਆਪਾਂ ਨੂੰ ਨਹੀਂ ਮਿਲਦੀ। ਜੇ ਆਪਾਂ ਅਪਲਾਈ ਕਰ ਦਿੰਦੇ ਆ ਤੇ ਆਪਣਾ ਨਹੀਂ ਨਿਕਲਿਆ, ਉਹਦੇ ਚ ਡਰਾਅ 'ਚ ਨਾਮ ਆਇਆ, ਜੇ ਆਪਾਂ ਫਿਰ ਵੀ ਸੰਦ ਲੈ ਲੈਂਦੇ ਆ ਤੇ ਫਿਰ ਉਹਦੇ ਲਈ ਸਰਕਾਰ ਕਹਿੰਦੀ ਵੀ ਅਸੀਂ ਸਬਸਿਡੀ ਨਹੀਂ ਦੇ ਸਕਦੇ। ਸਬਸਿਡੀ ਉਹਨੂੰ ਮਿਲਦੀ ਜਿਹਨੂੰ ਸੈਂਕਸ਼ਨ ਲੈਟਰ ਜਾਰੀ ਹੁੰਦੀ। ਜਦੋਂ ਆਪਾਂ ਕੋਈ ਵੀ ਨੌਕਰੀ ਦਾ ਫਾਰਮ ਭਰਦੇ ਆ, ਜਦੋਂ ਆਪਣਾ ਨਾਮ ਆਉਂਦਾ ਹੀ ਆ, ਫਿਰ ਹੀ ਆਪਾਂ ਨੂੰ ਅਗਲੇ ਇੰਟਰਵਿਊ 'ਚ ਬੁਲਾਉਂਦੇ ਆ। ਜੇ ਆਪਾਂ ਰਿਜੈਕਟ ਹੋ ਜਾਂਦੇ ਆ, ਫਾਰਮ ਭਰੇ ਆਪਾਂ, ਪਰ ਆਪਾਂ ਜੇ ਇੰਟਰਵਿਊ 'ਚ ਨਹੀਂ ਆਏ, ਇਹਦਾ ਮਤਲਬ ਇਹ ਹੈ ਕਿ ਆਪਾਂ ਸਿਲੈਕਸ਼ਨ ਵਿੱਚ ਨਹੀਂ ਹੈਗੇ। ਇਸੇ ਤਰੀਕੇ ਦੇ ਨਾਲ ਇੱਕ ਪ੍ਰੋਸੀਜਰ ਇਸ ਚੀਜ਼ ਦਾ, ਤੁਸੀਂ ਸਬਸਿਡੀ ਭਰੋ, ਤੁਹਾਡਾ ਨਾਮ ਨਿਕਲਦਾ, ਤੁਹਾਨੂੰ ਸੈਂਕਸ਼ਨ ਲੈਟਰ ਜਾਰੀ ਹੁੰਦੀ ਹੈ। ਸੈਂਕਸ਼ਨ ਲੈਟਰ ਜਾਰੀ ਹੋਣ ਤੋਂ ਬਾਅਦ ਤੁਸੀਂ ਉਹਦੇ ਤੇ ਤਰੀਕ ਲਿਖੀ ਹੁੰਦੀ ਹੈ, 10 ਦਿਨ ਦਾ ਹੁੰਦਾ ਜਾਂ 5 ਦਿਨ ਦਾ ਹੁੰਦਾ ਹੈ, ਜਿੰਨਾ ਵੀ ਹੋਏਗਾ। ਉਸ ਤਰੀਕ ਦੇ ਵਿੱਚ ਵਿੱਚ ਤੁਸੀਂ ਮਸ਼ੀਨਰੀ ਲੈਣੀ ਆ, ਪਹਿਲਾਂ ਵੀ ਨਹੀਂ ਲੈਣੀ ਤੇ ਬਾਅਦ ਚ ਵੀ ਨਹੀਂ ਲੈਣੀ। ਬਕਾਇਦਾ ਉਹਦੇ ਤੇ ਇੱਕ ਸਰਕਾਰੀ ਕੋਡ ਲੱਗਦਾ ਆ, ਉਹਦੀ ਵੈਰੀਫਿਕੇਸ਼ਨ ਹੁੰਦੀ ਹੈ, ਫਿਰ ਸਬਸਿਡੀ ਤੁਹਾਡੇ ਖਾਤੇ 'ਚ ਪੈ ਜਾਂਦੀ ਹੈ।
ਬੇਨਤੀ ਕਰ ਚੁੱਕਾ ਹਾਂ, ਦੁਬਾਰਾ ਫਿਰ ਪੰਜਾਬ ਸਰਕਾਰ ਵੱਲੋਂ ਅਪੀਲ ਕਰਦਾ ਹਾਂ। ਆਪਾਂ ਦੇਖੋ ਤਨੋਂ ਮਨੋਂ ਨਾਲ ਇਸ ਵਾਰ ਉਪਰਾਲਾ ਕਰੀਏ ਵੀ ਖੇਤਾਂ ਦੇ ਵਿੱਚ ਪਰਾਲੀ ਨੂੰ ਬਿਲਕੁਲ ਅੱਗ ਨਹੀਂ ਲਾਉਣੀ। ਸਾਡਾ ਮਹਿਕਮਾ 24 ਘੰਟੇ ਤੁਹਾਡੇ ਨਾਲ ਹਾਜ਼ਰ ਆ। ਸਾਡੇ ਕੋਲ ਸਬਸਿਡੀਆਂ ਤੇ 15-16 ਬੇਲਰ ਜਿਹੜੇ 7 ਲੱਖ ਦੀ ਸਬਸਿਡੀ ਆ, ਅਸੀਂ ਉਹ ਬਲਾਕ ਸਿੱਧਵਾਂ ਦੇ ਵਿੱਚ ਦਿੱਤੇ ਨੇ। ਇੱਕ ਦੋ ਸੁਪਰ ਸੀਡਰਾਂ ਤੇ ਮਲਚਰ ਵੀ ਸਾਡੇ ਚੱਲ ਰਹੇ ਨੇ। ਜਦੋਂ ਆਪਾਂ ਖੇਤਾਂ ਦੇ ਵਿੱਚ ਅੱਗ ਲਾਉਂਦੇ ਆ, ਦੇਖੋ ਸਭ ਤੋਂ ਪਹਿਲਾਂ ਨੁਕਸਾਨ ਸਾਨੂੰ ਆਪਾਂ ਨੂੰ ਹੁੰਦਾ, ਸਾਡੇ ਬੱਚਿਆਂ ਨੂੰ ਹੁੰਦਾ ਤੇ ਸਾਡੇ ਬਜ਼ੁਰਗਾਂ ਨੂੰ ਹੁੰਦਾ। ਮੈਂ ਪਹਿਲਾਂ ਵੀ ਬੇਨਤੀ ਕਰ ਦਿੱਤੀ ਵੀ ਧਰਤੀ ਦੇ ਵਿੱਚ ਇੱਕ ਤਾਪਮਾਨ ਆ, ਉਹਦੇ ਵਿੱਚ ਮਨੁੱਖ ਦੀ ਜਿਹੜੀ ਹੋਂਦ ਆ, ਉਹੀ ਆਪਾਂ ਰਹਿ ਸਕਦੀ ਆ। ਜੇਕਰ ਤਾਪਮਾਨ ਵੱਧ ਗਿਆ, ਇਸ ਧਰਤੀ ਦੇ ਵਿੱਚ ਜੀਵਨ ਦੀ ਹੋਂਦ ਖਤਰੇ ਵਿੱਚ ਪੈ ਜਾਣੀ ਆ, ਕਿਉਂਕਿ ਧਰਤੀ ਤੇ ਜਦੋਂ ਜੀਵਨ ਸ਼ੁਰੂ ਹੋਇਆ, ਇਹ ਅੱਗ ਦਾ ਗੋਲਾ ਸੀ। ਹੌਲੀ ਹੌਲੀ ਇਹ ਤਾਪਮਾਨ ਘਟਿਆ, ਤਾਂ ਜਾ ਕੇ ਵਾਤਾਵਰਨ ਆਪਾਂ ਬਚਾ ਸਕਿਆ। ਅਸੀਂ ਤੁਹਾਡੇ ਨਾਲ ਆ। ਦੇਖੋ, ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਆਉਂਦੀ ਆ, ਮੇਰਾ ਤੁਸੀਂ ਫੋਨ ਨੰਬਰ ਲੈ ਲਓ, ਆਪਾਂ ਰਲ ਮਿਲ ਕੇ ਇਹਦਾ ਹੱਲ ਕੱਢੀਏ। ਆਪਾਂ ਉਪਰਾਲਾ ਕਰਨਾ ਵੀ ਕਿ ਖੇਤਾਂ ਦੇ ਵਿੱਚ ਬਿਲਕੁਲ ਅੱਗ ਨਹੀਂ ਲਾਉਣੀ। ਕਿਸੇ ਭਰਾ ਨੂੰ ਬੇਲਰ ਚਾਹੀਦਾ ਹੋਵੇ, ਕੰਟੈਕਟ ਅਸੀਂ ਕਰਾ ਦੇਵਾਂਗੇ। ਉਹ ਇੱਕ ਦੋ ਦਿਨ ਦਾ ਵਕਫੇ ਪਾ ਕੇ ਉਹ ਤੁਹਾਨੂੰ ਬੇਲਰ ਜਾਂ ਭਰੀਆ ਪਾ ਜਾਊਗਾ।
ਜੇ ਮਲਚਰ ਕਿਸੇ ਨੇ ਮਾਰਨਾ, ਫ੍ਰੀ ਆਫ ਕਾਸਟ ਮੇਰੇ ਦਫ਼ਤਰ ਪਿਆ, ਦੋ ਸੁਪਰ ਸੀਡਰਾਂ ਪਈਆਂ ਆ। ਮੈਂ ਸੁਸਾਇਟੀ ਦੇ ਸੈਕਟਰੀ ਸਾਹਿਬ ਨੇ ਪਹਿਲਾਂ ਤੁਹਾਨੂੰ ਦੱਸਿਆ, ਇਹਨਾਂ ਦੇ ਵੀ ਸ਼ਾਬਾਸ਼ੀ ਆਨਾ ਤੇ ਬਹੁਤ ਵੱਡਾ ਉਪਰਾਲਾ ਕਰ ਰਹੇ ਨੇ ਇਸ ਇਲਾਕੇ ਦੇ ਵਿੱਚ ਕਿ ਐਡੀ ਵੱਡੀ ਸੁਸਾਇਟੀ ਜਿਹੜੀ ਆ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਆ। ਬਾਕੀ ਕਿਸ ਤਰ੍ਹਾਂ ਦਾ ਵੀ ਸਹਿਯੋਗ ਹੋਇਆ, ਅਸੀਂ ਹਾਜ਼ਰ ਆ। ਤੇ ਆਪਾਂ ਉਪਰਾਲਾ ਇਹ ਕਰੀਏ ਵੀ ਖੇਤਾਂ ਦੇ ਬਿਲਕੁਲ ਅੱਗ ਨਹੀਂ ਲਾਉਣੀ। ਤੇ ਐਸਐਸਓ ਸਾਹਿਬ ਨੂੰ ਬੇਨਤੀ ਕਰਦਾ ਕਿ ਅਗਲਾ ਜੋ
ਭਰਾ ਆਏ ਨੇ, ਸਾਡੇ ਮਾਨਯੋਗ ਐਸਐਸਪੀ ਸਾਹਿਬਾਨ ਵੱਲੋਂ, ਐਸਪੀ ਸਾਹਿਬਾਨ, ਡੀਐਸਪੀ ਸਾਹਿਬਾਨ ਤੇ ਬਲਾਕ ਅਫਸਰ ਸਾਰਿਆਂ ਵੱਲੋਂ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਅਸੀਂ ਆਸ ਕਰਦੇ ਹਾਂ ਕਿ ਆਪਾਂ ਇੱਕ ਸੰਗਠਿਤ ਹੋ ਕੇ ਆ ਜਿਹੜੀ ਪ੍ਰੋਬਲਮ ਆ ਪਰਾਲੀ ਦੀ ਆ, ਉਹਦੇ ਤੇ ਉਹਨੂੰ ਨਜਿੱਠਾਂਗੇ ਤੇ ਅਸੀਂ ਆਪਦੇ ਵਾਤਾਵਰਨ ਨੂੰ ਸਵੱਛ ਬਣਾਵਾਂਗੇ ਤੇ ਕੋਈ ਵੀ ਬੰਦਾ ਪਰਾਲੀ ਨੂੰ ਅੱਗ ਨਹੀਂ ਲਾਊਗਾ। ਇਹ ਬਚਨ ਲੈ ਕੇ ਚੱਲੀਏ। ਧੰਨਵਾਦ।
ਉਦੋਂ ਪੂਰੇ ਪੈਸੇ ਲੈ ਲਏ ਸੀ, ਅਕਾਊਂਟ ਨੰਬਰ ਲੈ ਲਿਆ, ਕਹਿੰਦੇ ਤੁਹਾਡੇ ਬਾਅਦ ਚ ਆ ਜਾਣਗੇ, ਉਹ ਆਏ ਨਹੀਂ। ਵੀ ਇਹ ਨਾਲ ਦੀ ਨਾਲ ਹੀ ਕੱਟ ਆ ਗਈ।
ਨਾਲ ਦੀ ਨਾਲ ਕੱਟ ਕੇ। ਕਈ ਉਦੋਂ ਕੀ ਪ੍ਰੋਬਲਮ ਸੀ, ਕਿਉਂਕਿ ਅਸੀਂ ਡਾਟਾ ਲੈ ਕੇ ਭੇਜਦੇ ਸੀ, ਇੱਕ ਅੱਧਾ ਨੰਬਰ ਮਿਸਪਲੇਸ ਇੱਧਰ ਉੱਧਰ ਹੋ ਜਾਵੇ ਤੇ ਉਹਦੇ ਨਾਲ ਵੀ ਪ੍ਰੋਬਲਮ ਨਿਕਲ ਆਉਂਦੀ ਸੀ। ਪਰ ਇਸ ਵਾਰ ਕੀ ਹੈ ਕਿ ਆਲਰੇਡੀ ਸਬਸਿਡੀ ਕੱਟ ਕੇ ਦੇਣੀ ਸੀ। ਉਹਦੇ 'ਚ ਇਹ ਨਹੀਂ ਕਿ ਤੁਸੀਂ 1600 ਜਮ੍ਹਾਂ ਨਹੀਂ ਕਰਾਉਣਾ, ਤੁਸੀਂ 800 ਹੀ ਦੇਣਾ। ਹਾਂਜੀ।
ਅੱਜ ਤੋਂ 4 ਸਾਲ ਪਹਿਲਾਂ ਮੈਂ ਗੰਢਾਂ ਵਾਲੀ ਮਸ਼ੀਨ ਲਿਆਇਆ ਸੀ, ਉਦੋਂ ਉਹਦੀ ਮੈਨੂੰ ਸਬਸਿਡੀ ਨਹੀਂ ਮਿਲੀ, ਨਗਦ ਪੈਸੇ ਦੇ ਕੇ ਲਿਆਇਆ। ਜਿਹੜੀ ਦੂਜੀ ਗੱਲ ਆ ਵੀ ਜਿਹੜੇ ਚੰਗੇ ਜ਼ਿਮੀਂਦਾਰ ਆ, ਤਗੜੇ ਟਰੈਕਟਰ ਵਾਲੇ, ਕੋਈ ਨਹੀਂ ਹੈ। ਜਿਹੜਾ ਬਿਲਕੁਲ ਗਰੀਬ ਆ, ਕਿੱਲੇ 2 ਕਿੱਲੇ ਵਾਲਾ, ਉਹ ਭਾਵੇਂ ਲਾ ਦੇ। ਅਸੀਂ ਪਿੰਡ 'ਚ ਵੀ ਕਿਹਾ ਹੋਇਆ ਵਾ, ਸਾਡੇ ਸੈਕਟਰੀ ਸਾਹਿਬ ਵੀ ਕਹਿੰਦੇ ਆ, ਹੋਕਾ ਵੀ ਦਵਾਇਆ ਸਰਪੰਚ ਨੇ, ਮੌਜੂਦਾ ਨੇ ਹੁਣ। ਤੇ ਕੋਈ ਇੱਕਾ ਦੁੱਕਾ ਜਿਵੇਂ ਇਕੱਠੀ ਕੀਤੀ ਨੂੰ ਵੀ ਤੁਸੀਂ ਕਹਿ ਦਿੰਦੇ ਆ, ਜਿਹੜੀ ਗੰਢਾਂ ਬਣੀ ਆ, ਉਹਦੀ ਇਕੱਠੀ ਕੀਤੀ ਨੂੰ ਅੱਗ ਲਾਉਂਦੇ ਆ, ਉਹਨੂੰ ਵੀ ਤੁਸੀਂ ਕਹਿ ਦਿੰਦੇ ਆ ਸ਼ਬਦ ਹੇਠ ਬੈਠਾ ਆ। ਇਹ ਗੱਲਾਂ ਦਾ ਥੋੜਾ ਜਿਹਾ ਤੁਸੀਂ ਵੀ ਖਿਆਲ ਰੱਖੋ, ਉੱਤੇ ਵੀ ਸੁਝਾਅ ਦਿਓ ਵੀ ਹੁਣ ਜਿਹੜੀ ਮਾੜੀ ਮੋਟੀ ਸੂਝ ਸੂਝ ਆ, ਉਹਨੂੰ ਤਾਂ ਲਾਉਣੀ ਪੈਂਦੀ ਹੈ। ਮਾੜੀ ਮੋਟੀ ਉਹ ਜਿਵੇਂ ਐਵੇਂ ਆਪਣੇ ਘਰ ਦਾ ਕੂੜਾ ਇਕੱਠਾ ਕਰਕੇ ਵਿਹੜੇ ਦਾ। ਹੋਰ ਸਾਰੇ ਪਿੰਡ ਸਾਡੇ ਵਧੀਆ ਪਿੰਡ ਆ।
ਨਹੀਂ, ਇਹ ਤਾਂ ਗੱਲ ਸਰਪੰਚ ਸਾਹਿਬ ਸਹੀ ਹੈ, ਗੰਢਾਂ ਬੰਨੀਆਂ ਤੋਂ ਬਾਅਦ ਜਿਹੜਾ ਖੂੰਜੇ ਖਾਂਜੇ ਰਹਿ ਜਾਂਦੇ ਆ।
ਕੂੜਾ ਕੀਤਾ।
ਨਾਲੇ ਇਹਨਾਂ ਨੂੰ ਖੇਤੀਬਾੜੀ ਅਫਸਰਾਂ ਨੂੰ ਸਾਰਿਆਂ ਨੂੰ ਪਤਾ ਵੀ ਗੰਢਾਂ ਬੱਝੀਆਂ ਹੋਈਆਂ।
ਹਾਂ, ਇਹ ਸਾਰੇ ਦੇਖਦੇ ਆ।
ਮੇਰੇ ਨਾਲ ਆਪ ਹੋਈ ਆ ਪਿਛਲੇ।
ਇਹ ਸਾਡੇ ਵੀ ਹੋਈ ਆ ਜੀ, ਕਰਕੇ ਤਾਂ ਹੀ ਅਸੀਂ ਬੋਲੇ ਆ, ਪਰ ਮੈਨੂੰ ਇਹ ਸੈਕਟਰੀ ਸਾਹਿਬ ਰੋਕ ਦਿੰਦਾ ਵਾ, ਕਈ ਵਾਰ ਕਹਿ ਦਿੰਦਾ ਤੂੰ ਅਨਪੜ੍ਹ ਜਿਹਾ ਬੰਦਾ, ਵੱਧ ਬੋਲ ਜਾਂਦਾ।
ਖੇਤੀਬਾੜੀ ਵਾਲੇ ਇੱਕ ਸਾਡੇ ਕੋਲ ਮਸ਼ੀਨਾਂ ਦਾ ਪ੍ਰਬੰਧ ਹੈਗਾ।
ਨਹੀਂ, ਇਹ ਕਹਿ ਦਿੰਦਾ
ਅਸੀਂ ਪਿਛਲੀ ਵਾਰੀ ਕਿਹਾ, ਮੈਂ ਕਿਹਾ 17 ਕਿੱਲੇ ਰਹਿੰਦੇ ਆ ਮੇਰੇ, 17 ਕਿੱਲੇ ਰਹਿੰਦੇ ਆ ਗੰਢਾਂ ਬੰਨ੍ਹਣ ਵਾਲੇ, ਸਾਨੂੰ ਮਸ਼ੀਨ ਦਿਓ, ਤੇ ਦਿੱਤੀ ਤਾਂ ਹੈ ਨਹੀਂ।
ਜਿਹੜੇ ਗੰਢਾਂ ਬੰਨ੍ਹ ਕੇ ਲਾਉਂਦੀ, ਮਾੜੀ ਮੋਟੀ ਅੱਗ ਲਾਉਣੀ ਆ, ਜਿਹੜਾ ਸੈਟਲਾਈਟ ਆਪਣੇ ਪਿੰਡ ਦੇ ਉੱਤੇ ਲੰਘਦਾ, 1 ਵਜੇ ਤੋਂ ਲੈ ਕੇ 3 ਵਜੇ ਤੱਕ ਲੰਘਦਾ, ਉਹ ਪੀਕ ਪੁਆਇੰਟ ਆ। ਜੇ ਮਾੜਾ ਮੋਟਾ ਕੂੜੇ ਕਾੜੇ ਕੋਈ ਅੱਗ ਲਾਉਣੀ ਵੀ ਹੈਗੀ ਆ, ਉਹ ਸ਼ਾਮ ਦੇ ਟਾਈਮ ਲਾ ਦਿਓ। ਅੱਗ ਲਾਉਣ ਦੀ ਲੋੜ ਨਹੀਂ, ਬਾਅਦ ਚ ਲਾ ਦਿਓ, ਜਦੋਂ ਸਿਸਟਮ ਸਮਾਪਤ ਹੋ ਗਿਆ, ਇਹ ਇਕੱਠਾ ਕਰਕੇ ਰੱਖ ਲਓ ਬਾਹਰ ਕਰਕੇ, ਜੇ ਲਾਉਣੀ ਵੀ ਹੈ ਜਿਹੜੀ 1 ਵਜੇ ਤੋਂ ਲੈ ਕੇ 3 ਵਜੇ ਤੱਕ ਬਿਲਕੁਲ ਨਾ ਲਾਇਓ, ਉਹਦੇ ਵਿੱਚ ਜਿਹੜੀ ਲੋਕੇਸ਼ਨ ਆ ਚੱਕੀ ਜਾਂਦੀ ਆ ਆਪਣੇ ਆਪ।
ਸੁਝਾਅ ਦੇ ਦਿਆ ਕਰੋ ਨਾ ਮਾੜਾ ਜਿਹਾ ਤੁਸੀਂ ਵੀ ਤਾਂ।
ਉਹ ਇਉਂ ਜੀ, 1,70,000 ਦਾ ਮਲਚਰ ਆ, ਲੋਹਾ ਉਹਨੂੰ 50,000 ਦਾ। ਸਾਤੋਂ 1,70,000 ਲੈ ਕੇ 70,000 ਸਾਨੂੰ ਵਾਪਸ ਕੀਤਾ ਜਾਂਦਾ। ਸਾਨੂੰ ਦਿਓ ਹੀ ਲੱਖ ਦਾ ਪਹਿਲਾਂ ਹੀ, ਹਰੇਕ ਘਰ ਘਰ ਹੋ ਜਾਵੇ। ਸੁਪਰ ਸੀਡਰ ਆ 2.5 ਲੱਖ ਦਾ, 2.60 ਦਾ, ਤੇ 1.25 ਲੱਖ ਦਾ ਦੇ ਦੇਣ। ਅਸੀਂ ਸਬਸਿਡੀ ਤੋਂ ਕੀ ਲੈਣਾ? ਤਾਂ ਸਾਡੀ ਜੁੱਤੀ ਸਾਡੇ ਸਿਰ 'ਚ ਮਾਰਦੇ ਆ ਘੁਮਾ ਕੇ।
ਤੁਹਾਨੂੰ ਤਾਂ 1.25 ਲੱਖ ਤੋਂ ਵੀ ਸਸਤਾ ਪੈ ਜਾਣਾ।
ਸਸਤਾ ਪਊ ਜੀ।
ਨਹੀਂ, ਜੇ ਤਾਂ ਤੁਸੀਂ ਕਹਿੰਦੇ 2 ਲੱਖ ਦਾ ਹੈ ਜਾਂ 2.25 ਲੱਖ ਦਾ ਹੈ, ਜਦੋਂ ਤੁਹਾਨੂੰ ਉਹ ਤੇ 80% ਸਬਸਿਡੀ ਮਿਲ ਗਈ।
ਵੀਰ ਜੀ, ਉਹ ਸਬਸਿਡੀ ਆਏਗੀ ਕੀ? ਉਹ ਸਬਸਿਡੀ ਸਾਰੀ ਘੁੰਮ ਘੁਮਾ ਕੇ ਕਿਸਾਨ ਦੇ ਵਿੱਚੋਂ ਹੀ ਜਾਂਦੀ।
ਮੈਂ ਇਹਨਾਂ ਦੀ ਗੱਲ ਸਮਝ ਗਿਆ ਜੀ। ਸਿੱਧੀ ਪੰਜਾਬੀ ਭਾਸ਼ਾ ਦੇ ਵਿੱਚ ਮੇਰੇ ਭਾਜੀ ਇਹ ਕਹਿੰਦੇ ਨੇ ਵੀ ਜਿਹੜੀ ਚੀਜ਼ ਲੱਖ ਰੁਪਏ ਦੀ ਆ, ਜਦੋਂ ਮਨਜ਼ੂਰ ਸ਼ੁਦਾ ਕੰਪਨੀ ਤੋਂ ਲੈਣ ਜਾਂਦੇ, ਉਹ 2 ਲੱਖ ਦੀ ਦੱਸਦੇ ਆ। ਮੈਨੂੰ 25 ਸਾਲ ਹੋ ਗਏ ਤੁਹਾਡੇ 'ਚ ਘੁੰਮਦੇ। ਦੇਖੋ, ਇਹ ਹੈ ਚੰਡੀਗੜ੍ਹ ਬੇਸ ਦੀ ਗੱਲ, ਪਰ ਮੈਂ ਭਾਜੀ ਨੇ ਬਹੁਤ ਵਧੀਆ ਕੁਐਸਚਨ ਕੀਤਾ ਆ। ਮੇਰੀ ਪੂਰੀ ਕੋਸ਼ਿਸ਼ ਹੋਊਗੀ, ਮੈਂ ਬਲਾਕ ਅਫਸਰ ਤੌਰ ਤੇ ਚੀਫ ਸਾਹਿਬ ਨੂੰ ਰਿਟਨ ਦੇ ਵਿੱਚ ਆਪਾਂ ਭੇਜਾਂਗੇ, ਜਿਹੜੀਆਂ ਅਪਰੂਵਡ ਫਰਮਾਂ ਹੈਗੀਆਂ ਆ, ਉਹਨਾਂ ਦੇ ਰੇਟ ਕੁਛ ਨਾ ਕੁਛ ਡਾਊਨ ਕੀਤੇ ਜਾਣ। ਇਹਨਾਂ ਦਾ ਮਤਲਬ ਇਹ ਕਹਿਣ ਦਾ ਵੀ ਜੇ ਅਸੀਂ ਮਨਜ਼ੂਰਸ਼ੁਦਾ ਫਰਮ ਤੋਂ ਬਗੈਰ ਲੈਂਦੇ ਆ, ਜੇ ਉਹ ਲੱਖ ਰੁਪਏ ਦੀ ਚੀਜ਼ ਦਿੰਦਾ, ਮਨਜ਼ੂਰਸ਼ੁਦਾ ਫਰਮ ਜਿਹੜੀ ਆ 2 ਲੱਖ ਦੀ ਦੇ ਦਿੰਦੀ ਆ, ਫਿਰ ਉਹ ਸਾਨੂੰ ਸਬਸਿਡੀ ਦਾ ਕੀ ਫਾਇਦਾ ਹੋਇਆ?
ਹੁਣ ਤੁਸੀਂ ਦੇਖੋ, ਐਮਪੀ ਪਲਾਓ ਆ।
ਹਾਂਜੀ, ਹਾਂਜੀ।
ਦੇ ਲੈਂਦੇ 3.5 ਦੇ ਆ।
ਹਾਂਜੀ।
ਅਸੀਂ ਇੱਥੋਂ ਆਮ ਨਾਰਮਲ ਲੈ ਲਈਏ 1.5 ਲੱਖ।
ਹਾਂਜੀ, ਹਾਂਜੀ, ਹਾਂਜੀ।
ਕੰਮ ਉਹ ਵੀ ਉਹੀ ਕਰ
ਨਹੀਂ, ਵਧੀਆ ਸੁਝਾਅ ਜੀ। ਦੇਖੋ ਅਸੀਂ ਨੋਟ ਕਰ ਲਿਆ ਬਕਾਇਦਾ। ਅਸੀਂ ਅਗਲੇ ਹਫਤੇ ਜਦੋਂ ਮੇਰੀ ਚੀਫ ਸਾਹਿਬ ਨਾਲ ਇਕੱਲੇ ਮੀਟਿੰਗ ਆ, ਮੈਂ ਤੁਹਾਡਾ ਪੱਖ ਜ਼ਰੂਰ ਰੱਖੂੰਗਾ, ਕਰਕੇ ਚੰਡੀਗੜ੍ਹ ਪ੍ਰਸ਼ਾਸਨ ਪੱਧਰ ਦੇ ਫੈਸਲੇ ਲੈਣੇ ਆ, ਪਰ ਆਵਾਜ਼ ਤੁਹਾਡੀ ਜ਼ਰੂਰ ਪਹੁੰਚਾਵਾਂਗਾ। ਧੰਨਵਾਦ।
ਬਹੁਤ ਹੀ ਜ਼ਿਆਦਾ ਹਾਨੀਕਾਰਕ ਹੈ। ਮੇਨ ਤਾਂ ਕੀ ਹੈ ਕਿ ਇਹਦੇ ਨਾਲ ਇੱਕ ਤਾਂ ਸਾਡਾ ਵਾਤਾਵਰਨ ਆ ਜਿਹੜਾ ਪ੍ਰਦੂਸ਼ਿਤ ਹੁੰਦਾ ਹੈ, ਤੇ ਸੈਕੰਡਲੀ ਜਿਹੜੇ ਕਹਿੰਦੇ ਸਾਡੇ ਮਿੱਤਰ ਕੀੜੇ ਨੇ, ਜ਼ਮੀਨ ਦੀ ਸਾਡੀ ਉਪਜਾਊ ਸ਼ਕਤੀ ਹੈ ਉਹ ਘਟ ਜਾਂਦੀ ਹੈ। ਤੇ ਜੇ ਕਹਿੰਦੇ ਵਾਤਾਵਰਨ ਦੂਸ਼ਿਤ ਹੋਊਗਾ, ਉਹ ਸਾਨੂੰ 100 ਤਰ੍ਹਾਂ ਦੀਆਂ ਬਿਮਾਰੀਆਂ ਲੱਗਦੀਆਂ ਨੇ। ਤੇ ਗੁਰਬਾਣੀ 'ਚ ਵੀ ਆਉਂਦਾ ਹੈ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਦੋਇ ਦਾਈ ਦਾਇਆ ਖੇਲੇ ਸਗਲ ਜਗਤ। ਸੋ ਇੱਕ ਤਾਂ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਜਿਹੜੀ ਅੱਜ ਦੇ ਟਾਈਮ ਤੇ ਜੇ ਆਪਾਂ ਪਰਾਲੀ ਨੂੰ ਅੱਗ ਲਾਉਂਦੇ ਆ, ਉਹ ਸਾਡਾ ਹੀ ਨੁਕਸਾਨ ਹੈ। ਇੱਕ ਤਾਂ FIR ਦਰਜ ਹੁੰਦੀ ਆ, ਦੂਜਾ ਤੁਹਾਡੀ ਜਿਹੜੀ ਫਰਦ ਹੈ ਉਹਦੇ ਤੇ ਰੈੱਡ ਐਂਟਰੀ ਹੁੰਦੀ ਹੈ, ਜੁਰਮਾਨਾ ਹੁੰਦਾ ਹੈ ਤੇ ਆਪਾਂ ਨੂੰ ਖੱਜਲ ਖੁਆਰ ਹੋਣਾ ਪੈਂਦਾ ਹੈ। ਇੱਕ ਖੇਤੀਬਾੜੀ ਵਿਭਾਗ ਨੇ ਬਹੁਤ ਵਧੀਆ ਕੰਮ ਕੀਤਾ ਹੈ ਸਰ। ਇੱਥੇ ਆਪਣੇ ਇੱਕ ਤਾਂ ਜਿਹੜੀ ਏਪੀ ਰਿਫਾਈਨਰੀ ਹੈ ਉਹ ਚੁਕਾ ਰਹੇ ਨੇ ਸਰ, ਤੇ ਇੱਕ ਇਹਨਾਂ ਦਾ ਹੰਬੜਾ ਲੱਗਿਆ ਸਰ, ਉਹ ਕਲੈਕਟ ਕਰ ਰਹੇ ਨੇ ਸਰ। ਤੇ ਮੇਰੀ ਆਪ ਜੀ ਨੂੰ ਹਦਾਇਤ ਹੈ ਹੱਥ ਬੰਨ੍ਹ ਕੇ ਕਿ ਆਪਾਂ ਸਾਰਿਆਂ ਨੂੰ ਜਾਗਰੂਕ ਕਰੀਏ, ਕਿਸਾਨ ਭਰਾਵਾਂ ਨੂੰ, ਕਿ ਜਿੱਥੋਂ ਤੱਕ ਹੋਵੇ ਆਹ ਪਰਾਲੀ ਨੂੰ ਅੱਗ ਲਾਉਣ ਤੋਂ ਗੁਰੇਜ਼ ਕੀਤਾ ਜਾਵੇ। ਤੇ ਹੁਣ ਮੈਂ ਬੇਨਤੀ ਕਰਦਾ ਕਿ ਸਾਡੇ ਬਲਾਕ ਅਫਸਰ ਸਾਹਿਬਾਨ ਨੇ ਉਹ
ਉਹ ਆਲਰੇਡੀ ਮਸ਼ੀਨਾਂ ਪੰਚਾਇਤ ਨੇ ਆਪਦੇ ਪਿੰਡ ਵਾਸਤੇ ਹੀ ਲੈ ਲਈਆਂ ਤੇ ਅੱਗੇ ਉਹ ਸਾਰੇ ਜਿਹੜਾ ਫ੍ਰੀ ਕਿਸਾਨਾਂ ਨੂੰ, ਹਰੇਕ ਨੂੰ ਜਿਹੜੇ ਆਪਦੇ ਪਿੰਡ ਦੇ ਹੈਗੇ ਆ, ਦੇ ਰਹੇ ਆ। ਸੋ ਸਰਕਾਰ ਕਾਫੀ ਇਹਦੇ ਵਿੱਚ ਸੀਰੀਅਸਲੀ ਕੰਮ ਕਰ ਰਹੀ। ਜਿਵੇਂ ਸਰ ਨੇ ਕਿਹਾ ਵੀ ਤਕਰੀਬਨ ਤਕਰੀਬਨ 1000 ਕਰੋੜ ਦਾ ਖਰਚ ਕੀਤਾ ਹੈ ਮਸ਼ੀਨਾਂ ਲਿਆਉਣ ਤੇ। ਤੇ ਅੱਗੇ ਵੀ ਚਾਹੇ ਜਿਵੇਂ ਤੁਸੀਂ ਕਹਿ ਰਹੇ ਹੋ ਸੁਸਾਇਟੀ ਰਜਿਸਟਰ ਕਰਾ ਕੇ ਤੁਸੀਂ ਬੜੇ ਘੱਟ ਪੈਸਿਆਂ ਦੇ ਵਿੱਚ, ਪੰਚਾਇਤ ਨੂੰ ਗ੍ਰਾਂਟਾਂ ਵੀ ਮਿਲਦੀਆਂ, ਬੜੇ ਥੋੜ੍ਹੇ ਪੈਸੇ ਤੁਸੀਂ ਆਪਣੀਆਂ ਮਸ਼ੀਨਾਂ ਖਰੀਦ ਸਕਦੇ ਹੋ ਵੀ 100 ਚੋਂ ਸਿਰਫ 20 ਰੁਪਈਏ ਦੇਣ ਦੀ ਲੋੜ ਹੈ ਤੇ ਆਪਣੀਆਂ ਮਸ਼ੀਨਾਂ ਲੈ ਕੇ ਸੁਸਾਇਟੀ ਰੱਖ ਲਵੇ ਤੇ ਪਿੰਡ ਨੂੰ ਕਿਸੇ ਵੱਲ ਦੇਖਣ ਦੀ ਲੋੜ ਹੀ ਨਹੀਂ ਪੈਂਦੀ। ਅਦਰਵਾਈਜ਼ ਵੀ ਜਿਵੇਂ ਪਿਛਲੀ ਵਾਰ ਨਾਲੋਂ ਸਰ ਨੇ ਕਿਹਾ ਵੀ ਫਰਕ ਬਹੁਤ ਪੈ ਗਿਆ, ਬੜੀ ਮਤਲਬ ਹੁਣ ਹੌਲੀ ਹੌਲੀ ਜਾਗਰਤੀ ਆ ਰਹੀ ਹੈ, ਸਾਰਿਆਂ ਨੂੰ ਪਤਾ ਲੱਗ ਰਿਹਾ ਵੀ ਜਦੋਂ ਅੱਗ ਲਾਉਂਦੇ ਹਾਂ ਆਪਾਂ ਆਪਣੀ ਜ਼ਮੀਨ ਦਾ ਹੀ ਨਾਸ ਕਰ ਰਹੇ ਹਾਂ, ਉਹ 'ਚੋਂ ਕਈ ਇਹੋ ਜਿਹੇ ਜਿਹੜੇ ਜ਼ਰੂਰੀ ਤੱਤ ਆਪਾਂ ਖਤਮ ਕਰ ਰਹੇ ਹਾਂ ਤੇ ਜੇ ਨਾ ਕਰੀਏ ਤਾਂ ਉਹ ਬੜਾ ਵਧੀਆ ਜਿਹੜਾ ਹੈਗਾ ਉਹਦਾ ਝਾੜ ਵੀ ਸਹੀ ਆਉਂਦਾ। ਅਸੀਂ ਪਿਛਲੀ ਵਾਰ ਇੱਕ ਮੀਟਿੰਗ ਕੀਤੀ ਸੀ, ਉੱਥੇ ਇੱਕ ਆਏ ਸੀਗੇ ਜਿਹੜੇ ਕਹਿੰਦੇ ਸੀ ਵੀ ਮੈਂ ਹੁਣ ਤਕਰੀਬਨ 100 ਕੁ ਏਕੜ ਦੀ ਖੇਤੀ ਕਰਦਾ ਤੇ ਕਦੇ ਪਰਾਲੀ ਨੂੰ ਅੱਗ ਨਹੀਂ ਲਾਈ ਔਰ ਉਹ ਜੇ ਫਸਲ ਵੀ ਲਾਉਂਦੇ ਆ ਤੇ ਪ੍ਰੋਪਰ ਉਨਾ ਹੀ ਝਾੜ ਨਿਕਲ ਰਿਹਾ। ਵੀ ਇਹ ਊਂ ਲੱਗਦਾ ਹੀ ਆ ਵੀ ਥੋੜ੍ਹੀ ਜਿਹੀ ਮਿਹਨਤ ਕਰਨ ਦੀ ਲੋੜ ਆ, ਹੋਰ ਕੁਛ ਨਹੀਂ ਆ, ਝਾੜ ਵੀ ਉਨਾ ਹੀ ਨਿਕਲਦਾ ਤੇ ਅੱਗੇ ਅੱਗੇ ਸਗੋਂ ਜਿਹੜੀ ਜ਼ਮੀਨ ਦੀ ਤੁਹਾਡੀ ਉਹ ਹੈਗੀ ਹੈ ਉਪਜਾਊਪਣਾ, ਉਹ ਵੀ ਵੱਧਦਾ। ਤੁਹਾਨੂੰ ਵੀ ਪਤਾ ਹੀ ਹੈ, ਚਲੋ ਮਤਲਬ ਸਾਡੇ ਨਾਲੋਂ ਵੱਧ ਤੁਹਾਨੂੰ ਇਸ ਚੀਜ਼ ਦਾ ਗਿਆਨ ਹੈ। ਬਸ ਜਿਹੜੀ ਅੱਗੇ ਕਹਿ ਲਓ ਤੁਸੀਂ ਵੀ ਅੱਗ ਲਾਉਣਾ ਮਜਬੂਰੀ ਬਣ ਗਈ ਸੀ, ਉਹ ਹੁਣ ਉਸੇ ਚੀਜ਼ ਨੂੰ ਖਤਮ ਕਰਨ ਵਾਸਤੇ ਜਿਹੜੀਆਂ ਇੰਨੀਆਂ ਮਸ਼ੀਨਾਂ ਦਾ ਤੁਹਾਨੂੰ ਸਾਰਿਆਂ ਜਿਹੜੀ ਸਰਕਾਰਾਂ ਪ੍ਰੋਵਾਈਡ ਕਰ ਰਹੀਆਂ, ਉਹ ਇਹੀ ਕਾਰਨ ਹੈ। ਉਹ ਇਹ ਵੀ ਇੱਕ ਵੱਡਾ ਕਾਰਨ ਹੈ ਇਸ ਚੀਜ਼ ਦਾ ਵੀ ਐਤਕੀ ਪਰਾਲੀ ਨੂੰ ਅੱਗ ਬਹੁਤ ਘੱਟ ਲੱਗ ਰਹੀ ਹੈ। ਇਹਦੇ ਨਾਲ ਇੱਕ ਤਾਂ ਦੋ ਕਾਰਨ, ਇੱਕ ਤਾਂ ਮਸ਼ੀਨਾਂ ਅਵੇਲੇਬਲ ਹੋ ਗਈਆਂ ਤੇ ਦੂਜਾ ਪਾਸਾ ਇਹ ਵੀ ਕਿਸਾਨ ਵੀ ਜਿਹੜਾ ਹੈਗਾ ਇਸ ਚੀਜ਼ ਨੂੰ ਲੈ ਕੇ ਅੱਗੇ ਤੋਂ ਸਿਆਣਾ ਹੋ ਗਿਆ, ਜਾਗਰੂਕ ਹੋ ਗਿਆ ਵੀ ਜੇ ਮੈਂ ਆਪਣੇ ਖੇਤ 'ਚ ਅੱਗ ਲਾਉਣਾ, ਸਭ ਤੋਂ ਪਹਿਲਾਂ ਤਾਂ ਮੇਰੇ ਧੂੰਆਂ ਮੇਰੇ ਅੰਦਰ ਹੀ ਜਾਣਾ, ਕਿਸੇ ਹੋਰ ਦੇ ਅੰਦਰ ਤਾਂ ਬਾਅਦ 'ਚ ਜਾਣਾ, ਫਿਰ ਮੇਰੇ ਬੱਚੇ ਆ, ਸਾਡਾ ਪਿੰਡ ਆ, ਉੱਥੇ ਪ੍ਰਦੂਸ਼ਣ ਹੋ ਰਿਹਾ। ਸੋ ਇਹ ਤੁਹਾਡੇ ਸਾਰਿਆਂ ਵਾਸਤੇ ਮਤਲਬ ਮੈਂ ਤਾਂ ਵਧਾਈ ਦੇ ਪਾਤਰ ਹਾਂ ਤੁਸੀਂ ਸਾਰੇ, ਜਿਹੜਾ ਤੁਸੀਂ ਇਹ ਅੱਜ ਇੰਨੀ ਇਹ ਜਿਹੜੀ ਅੱਗ ਲੱਗਣ ਦੇ ਕੋਈ ਚਾਂਸ ਹੈਗੇ ਆ ਕੇਸ ਸਾਰੇ ਬਹੁਤ ਜ਼ਿਆਦਾ ਚਲੋ ਨਾ ਮਾਤਰ ਹੀ ਹੋ ਗਏ ਹੁਣ ਤਾਂ। ਜਿਹੜੇ ਸਾਡੇ ਇਸ ਟਾਈਮ ਨੌ ਕੇਸ ਆਏ ਵੀ ਹੈ, ਉਹਦੇ ਚੋਂ ਵੀ ਸਿਰਫ ਚਾਰ ਹੀ ਕੇਸ ਜਿਹੜੇ ਸੀਗੇ ਜਿਹੜੇ ਅਸਲ 'ਚ ਜਿਹੜੀ ਕਿਸੇ ਨੇ ਅੱਗ ਲਾਈ ਸੀ, ਪੰਜ ਜਿਹੜੇ ਹੈਗੇ ਸੀ ਉਹ ਉਹਨਾਂ ਦਾ ਕਾਰਨ ਕੁਛ ਹੋਰ ਸੀ, ਕੋਈ ਸਪਾਰਕ ਸੀ ਜਾਂ ਕੁਛ ਸੀ। ਉਹ ਜਿਹੜੀ ਸਾਡੀ ਕਲਸਟਰ ਟੀਮ ਜਾਂਦੀ ਹੈ, ਉਹਨਾਂ ਨੇ ਜਾ ਕੇ ਉੱਥੇ ਵੈਰੀਫਾਈ ਕੀਤਾ। ਜਿਵੇਂ ਤੁਸੀਂ ਗੱਲ ਕਰਦੇ ਸੀ ਵੀ ਮਾੜਾ ਮੋਟਾ ਕੋਈ ਕਚਰਾ ਸਾਈਡ ਤੇ ਪਿਆ ਜਾਂ ਅੱਗ ਲਾਤੀ, ਉਹ ਉਹਨਾਂ ਤੇ ਕੋਈ ਇਹੋ ਜਿਹੀ ਕਾਰਵਾਈ ਨਹੀਂ ਹੁੰਦੀ। ਉਹ ਆਪ ਜਾ ਕੇ ਮੌਕਾ ਦੇਖ ਕੇ ਉਹਦੀ ਫੋਟੋਗ੍ਰਾਫੀ ਕਰਦੇ ਆ। ਜੇ ਕੋਈ ਇਹੋ ਜਿਹੀ ਚੀਜ਼ ਉਹ 'ਚ ਦੇਖੀ ਜਾਂਦੀ ਹੈ ਵੀ ਇਹਦੇ 'ਚ ਪਰਾਲੀ ਨੂੰ ਅੱਗ ਨਹੀਂ ਲਾਈ ਗਈ, ਤਾਂ ਉਹਦੇ ਤੇ ਕੋਈ ਵੀ ਜੁਰਮਾਨਾ ਜਾਂ ਕਿਸੇ ਤਰ੍ਹਾਂ ਦਾ ਕਾਰਵਾਈ ਨਹੀਂ ਹੁੰਦੀ। ਸੋ ਮੈਂ ਇਹੀ ਤੁਹਾਨੂੰ ਕਹਿਣਾ ਚਾਹੁੰਦਾ ਵੀ ਸਾਰੇ ਵਧਾਈ ਦੇ ਪਾਤਰ ਹੋ, ਬਹੁਤ ਵਧੀਆ ਇਸ ਵਾਰ ਆਪਣਾ ਰਿਜ਼ਲਟ ਜਿਹੜਾ ਹੈਗਾ ਵੀ ਨਾ ਦੇ ਕਰੀਬ ਹੀ ਹੈ। ਸੋ ਇਹ ਹੌਲੀ ਹੌਲੀ ਚਲੋ ਰਾਤੋਂ ਰਾਤ ਨਹੀਂ ਹਰੇਕ ਚੀਜ਼ ਬਦਲਦੀ, ਟਾਈਮ ਲੱਗਦਾ, ਪਰ ਇਸ ਵਾਰ ਬਹੁਤ ਵੱਡਾ ਉਪਰਾਲਾ ਗੌਰਮੈਂਟ ਵੱਲੋਂ ਕੀਤਾ ਗਿਆ।
ਓਨਾ ਹੀ ਉਪਰਾਲਾ ਤੁਸੀਂ ਸਾਰਿਆਂ ਨੇ ਵੀ ਕੀਤਾ, ਸਾਰੇ ਵਧਾਈ ਦੇ ਪਾਤਰ ਹੋ। ਅਸੀਂ ਮੀਟਿੰਗਸ ਕਰਦੇ ਹੀ ਰਹਿੰਦੇ ਹਾਂ, ਡੀਐਸਪੀ ਸਾਹਿਬਾਨ ਵੀ ਕਰ ਰਹੇ ਆ, ਐਸਐਚਓ ਸਾਹਿਬਾਨ ਵੀ ਕਰ ਰਹੇ ਆ, ਬੜਾ ਮਤਲਬ ਹੁੰਗਾਰਾ ਪੋਜ਼ਿਟਿਵ ਮਿਲ ਰਿਹਾ ਲੋਕਾਂ ਵੱਲੋਂ। ਤੇ ਬਸ ਗੱਲ ਸਿਰਫ ਇਹ ਹੈ ਵੀ ਜਿਹੜਾ ਅੱਜ ਕਿਉਂਕਿ ਅਸੀਂ ਥੋੜ੍ਹਾ ਲੇਟ ਹੋ ਗਏ, ਉਹ ਅਸੀਂ ਮਾਫੀ ਚਾਹੁੰਦੇ ਹਾਂ। ਕੋਈ ਥੋੜ੍ਹੀ ਜਿਹੀ ਹੈੱਡਕੁਆਟਰ ਤੇ ਪ੍ਰੋਬਲਮ ਆ ਗਈ ਸੀ ਸਰ ਵੀ ਅਸੀਂ ਸੋਚਦੇ ਤਾਂ 4 ਵਜੇ ਪੂਰੇ ਪਹੁੰਚ ਜਾਣਾ ਸੀ, ਨਹੀਂ ਤੇ ਮੈਨੂੰ ਜਿਵੇਂ ਦੱਸਿਆ ਆਪਣੇ ਇਹਨਾਂ ਨੇ ਵੀ ਪਹਿਲਾਂ ਸਾਡੇ ਆਉਣ ਤੋਂ ਪਹਿਲਾਂ ਹੀ।
ਸੋ ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਐਗਰੀਕਲਚਰ ਡਿਪਾਰਟਮੈਂਟ ਦੇ ਅਫਸਰਾਂ ਨੇ ਦੱਸਿਆ ਆਪਾਂ ਨੂੰ ਸਾਰਿਆਂ ਨੂੰ ਕਿ ਆਪਾਂ ਇਸ ਵਾਰ ਪਰਾਲੀ ਨੂੰ ਬਿਲਕੁਲ ਅੱਗ ਨਾ ਲਗਾਈਏ, ਤੇ ਤੁਸੀਂ ਦੇਖਿਆ ਵੀ ਹੋਣਾ ਆਪਣੇ ਆਲੇ ਦੁਆਲੇ ਵੀ ਕਿ ਇਸ ਵਾਰ ਬਹੁਤ ਫਰਕ ਵੀ ਹੈ, ਲੋਕਾਂ ਦਾ ਬਹੁਤ ਸਹਿਯੋਗ ਮਿਲ ਰਿਹਾ ਸਾਨੂੰ। ਤੇ ਉਸੇ ਲੜੀ ਦੇ ਵਿੱਚ ਅੱਜ ਆਪਾਂ ਤੁਹਾਡੇ ਕੋਲ ਵੀ ਆਏ ਹਾਂ ਕਿ ਆਪਾਂ ਸਾਰੇ ਹੀ ਇਹਨੂੰ ਰਲ ਮਿਲ ਕੇ ਹੀ, ਇਹ ਦੇਖੋ ਬਿਨਾਂ ਰਲੇ ਮਿਲੇ ਆਪਾਂ ਜੇ ਕਹਿ ਦਈਏ ਵੀ ਇਕੱਲੇ ਅਸੀਂ ਐਨਫੋਰਸਮੈਂਟ ਨਾਲ ਜਾਂ ਪਰਚੇ ਦਰਜ ਕਰਕੇ ਉਹ ਕਰ ਲਾਂਗੇ, ਉਹਦੇ ਨਾਲ ਨਹੀਂ ਹੋਣਾ, ਤੁਹਾਡੇ ਸਹਿਯੋਗ ਨਾਲ ਹੋਣਾ। ਸੋ ਇਸ ਵਾਰ ਮੈਂ ਦੱਸਣਾ ਚਾਹੁੰਦਾ ਕਿ ਸਾਡੀਆਂ ਮੀਟਿੰਗਸ ਪਹਿਲਾਂ ਤੋਂ ਚੱਲਦੀਆਂ ਸੀਗੀਆਂ, ਸਾਡੇ ਆਪਣੇ ਅਫਸਰਾਂ ਨੇ, ਉੱਪਰ ਚੀਫ ਸੈਕਟਰੀ ਸਾਹਿਬ ਨੇ ਬਹੁਤ ਇਹਦੇ ਵਿੱਚ, ਮਤਲਬ ਮੈਂ ਤੁਹਾਨੂੰ ਦੱਸ ਵੀ ਨਹੀਂ ਸਕਦਾ ਕਿ 3-3, 4-4 ਮਹੀਨੇ ਪਹਿਲਾਂ ਹੀ ਮੀਟਿੰਗ ਸ਼ੁਰੂ ਹੋ ਗਈਆਂ ਸੀ। ਬਹੁਤ ਮਸ਼ੀਨਾਂ ਆਈਆਂ ਨੇ ਬੇਸਿਕਲੀ, ਮਤਲਬ ਭਾਰਤ ਸਰਕਾਰ ਤੋਂ ਆਪਾਂ ਮਸ਼ੀਨਾਂ ਲੈ ਕੇ ਆਏ ਹਾਂ। ਖੁਦ ਆਪਣੀ ਪੰਜਾਬ ਸਰਕਾਰ ਨੇ ਬਹੁਤ ਵੱਡੇ ਪੱਧਰ ਤੇ ਪੈਸੇ ਖਰਚ ਕਰਕੇ ਮਸ਼ੀਨਸ ਆਪਾਂ ਲੈ ਕੇ ਆਏ ਹਾਂ ਤੇ ਉਹ ਸਾਰੇ ਬਿਲਕੁਲ ਲਾਸਟ ਪੁਆਇੰਟ ਤੱਕ, ਜਿਵੇਂ ਸੁਸਾਇਟੀਆਂ ਤੱਕ ਪਹੁੰਚਾਈਆਂ ਨੇ ਉਹ ਮਸ਼ੀਨਾਂ, ਉਹ ਤੁਹਾਡੇ ਬੈਨੀਫਿਟ ਲਈ ਹੈ। ਸੋ ਤੁਸੀਂ ਇਮੀਡੀਏਟਲੀ ਸਾਨੂੰ ਕੰਟੈਕਟ ਕਰੋ, ਨੰਬਰ ਤੁਹਾਨੂੰ ਸ਼ੇਅਰ ਕਰ ਦਾਂਗੇ ਤੇ ਉਹ ਮਸ਼ੀਨਾਂ ਦਾ ਤੁਸੀਂ ਵਰਤੋਂ ਵੱਧ ਤੋਂ ਵੱਧ ਕਰੋ। ਤੇ ਆਪਣੇ ਕੋਲ ਤਾਂ ਆਪਣੇ ਏਰੀਆ ਜਿਵੇਂ ਦੱਸਿਆ ਵੀ ਫੈਕਟਰੀਆਂ ਵਗੈਰਾ ਵੀ ਹੈਗੀਆਂ ਨੇ, ਤੁਸੀਂ ਬੇਲਰ ਦੇ ਰਾਹੀਂ ਬੇਲਸ ਬਣਾਓਗੇ, ਉਹ ਵੀ ਤੁਹਾਡੇ ਨਾਲ ਦੀ ਨਾਲ ਚੱਕੀਆਂ ਜਾਣਗੀਆਂ। ਸੋ ਬਹੁਤ ਆਪਾਂ ਨੂੰ ਐਡਵਾਂਟੇਜ, ਆਪਾਂ ਇਹੋ ਜਿਹੀ ਜਗ੍ਹਾ, ਆਪਣਾ ਤਾਂ ਜ਼ਿਲ੍ਹਾ ਹੀ ਲੁਧਿਆਣਾ ਹੈ ਜਿਹਨੂੰ ਮੈਨਚੈਸਟਰ ਆਫ ਨਾਰਥ ਇੰਡੀਆ ਕਿਹਾ ਜਾਂਦਾ ਹੈ। ਇੱਥੇ ਤਾਂ ਬਹੁਤ ਇੰਡਸਟਰੀ ਹੈਗੀ ਹੈ, ਜਿਵੇਂ ਮਰਜ਼ੀ ਆਪਾਂ ਉਹਨਾਂ ਨੂੰ ਯੂਜ਼ ਕਰੀਏ ਜਿਹੜੀ ਬੇਲਾਂ ਨੇ, ਪਰ ਆਪਾਂ ਨੂੰ ਥੋੜ੍ਹਾ ਜਿਹਾ ਧਿਆਨ ਦੇਣਾ ਪਊਗਾ ਆਪਣੇ ਆਲੇ ਦੁਆਲੇ ਵੀ ਲੋਕਾਂ ਨੂੰ ਅਵੇਅਰਨੈਸ ਘੱਟ ਹੈ। ਸੋ ਇਹਦੇ ਬਾਰੇ ਆਪਾਂ ਅਵੇਅਰਨੈਸ ਜਨਰੇਟ ਕਰੀਏ ਤੇ ਮੈਨੂੰ ਪੂਰੀ ਉਮੀਦ ਹੈ ਵੀ ਆਪਾਂ ਜਿਹੜਾ ਇਹ ਸਟਬਲ ਬਰਨਿੰਗ ਤੇ ਹੋਰ ਜ਼ਿਆਦਾ ਆਪਾਂ ਕੰਟਰੋਲ ਪਾ ਪਾਵਾਂਗੇ ਤੇ ਆਪਾਂ ਇਹਨੂੰ ਬਿਲਕੁਲ ਜ਼ੀਰੋ ਤੱਕ ਲੈ ਆਵਾਂਗੇ। ਵੈਸੇ ਹੀ ਆਪਣਾ ਇਹ ਏਰੀਆ ਵੈਸੇ ਬਚਿਆ ਹੋਇਆ ਇਸ ਪੱਖੋਂ ਕਾਫੀ ਹੱਦ ਤੱਕ, ਬਟ ਆਪਾਂ ਇਸ ਵਾਰ ਟੀਚਾ ਰੱਖੀਏ ਵੀ ਆਪਾਂ ਬਿਲਕੁਲ ਜ਼ੀਰੋ ਸਟਬਲ ਬਰਨਿੰਗ ਕਰਨੀ ਹੈ। ਉਹਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਸਹਿਯੋਗ ਦੀ ਲੋੜ ਹੈ। ਨੰਬਰ ਤੁਸੀਂ ਜ਼ਰੂਰ ਲੈ ਕੇ ਜਾਇਓ ਤੇ ਜਦੋਂ ਵੀ ਕੋਈ ਤੁਹਾਨੂੰ ਕੋਈ ਇਸ਼ੂ ਆਉਂਦਾ ਕੁਛ, ਸਾਡੀ ਐਸਐਚਓ ਸਾਹਿਬ ਦਾ ਵੀ ਨੰਬਰ ਹੈ, ਤੁਸੀਂ ਉਹਨਾਂ ਨੂੰ ਕੰਟੈਕਟ ਕਰ ਸਕਦੇ ਹੋ, ਅਸੀਂ ਤੁਹਾਡਾ ਟਾਈ ਅਪ ਕਰਾ ਦਾਂਗੇ ਤਾਂ ਕਿ ਮਸ਼ੀਨਾਂ ਦੀ ਘਾਟ ਨਾ ਹੋਵੇ। ਤੁਸੀਂ ਨਾਲ ਦੀ ਨਾਲ ਆਪਣਾ ਕੋਈ ਮਲਚਰ ਚਾਹੀਦਾ, ਜਿਵੇਂ ਦੱਸਿਆ ਸੁਪਰ ਸੀਡਰ ਜਾਂ ਬੇਲਾਂ ਬੇਲਸ ਬਣਾਉਣੀਆਂ ਨੇ, ਸੋ ਉਹ ਕਾਈਂਡਲੀ ਹਨਾ ਤੁਸੀਂ ਸਾਰੇ ਆਪਣਾ ਯੂਜ਼ ਕਰੋ। ਤੋ ਇੱਕ ਮੈਂ ਤੁਹਾਨੂੰ ਮਤਲਬ ਇੱਕ ਜਸਟ ਮੇਰਾ ਐਕਸਪੀਰੀਅੰਸ ਹੈ, ਮੈਂ ਹੁਣ ਜਿਵੇਂ ਜਗਰਾਉਂ ਤੋਂ ਆ ਰਿਹਾ ਸੀਗਾ ਤੇ ਮੈਨੂੰ ਕਿਸੇ ਵੀ ਦੋਨੋਂ ਪਾਸੇ ਮੈਂ ਇਹੀ ਵਾਚ ਕਰਦਾ ਆ ਰਿਹਾ ਸੀ ਵੀ ਕਿਤੇ ਕੋਈ ਅੱਗ ਤਾਂ ਨਹੀਂ ਲੱਗੀ, ਬਟ ਮਤਲਬ ਤੁਸੀਂ ਮੰਨੋਗੇ ਨਹੀਂ, ਇੱਕ ਵੀ ਖੇਤ 'ਚ ਜਿੱਥੇ ਤੱਕ ਨਿਗਾਹ ਜਾ ਰਹੀ ਸੀ, ਇੱਕ ਵੀ ਖੇਤ 'ਚ ਕਿਤੇ ਅੱਗ ਨਹੀਂ ਮੈਨੂੰ ਦਿਖੀ। ਜਾਂ ਤਾਂ ਉਹ ਆਪਣਾ ਆਲੂ ਬੀਜ ਰਹੇ ਸੀ, ਸੋ ਉਹਦੇ ਵਿੱਚ ਤਾਂ ਵੈਸੇ ਹੀ ਕਹਿੰਦੇ ਮਿਕਸ ਹੋ ਜਾਂਦੀ ਹੈ, ਤੇ ਜਿਹੜੇ ਕਣਕ ਵੀ ਬੀਜਦੇ ਆ ਉਹਨਾਂ ਨੇ ਵੀ ਬੇਲਾਂ ਬਣਾ ਕੇ ਰੱਖੀਆਂ ਹੋਈਆਂ ਸੀ ਤਾਂ ਕਿ ਵੀ ਬੇਲਾਂ ਜਗਾ ਦਾਂਗੇ। ਸੋ ਮਤਲਬ ਕਾਫੀ ਏਰੀਆ ਹੋ ਜਾਂਦਾ ਹੈ, ਜਗਰਾਉਂ ਤੋਂ ਇੱਥੇ 8-10 ਕਿਲੋਮੀਟਰ ਪੈ ਜਾਂਦਾ ਹੈ। ਸੋ ਦੋਨੋਂ ਪਾਸੇ ਇੱਕ ਵੀ ਜਗ੍ਹਾ ਅੱਗ ਨਹੀਂ। ਸੋ ਇਹ ਬਹੁਤ ਅੱਛੀ ਗੱਲ ਹੈ, ਬਹੁਤ ਪੋਜ਼ਿਟਿਵ ਗੱਲ ਹੈ। ਤੇ ਇੱਕ ਮੈਂ ਵੀਡੀਓ ਵੀ ਦੇਖ ਰਿਹਾ ਸੀਗਾ ਫੋਨ ਤੇ, ਇੱਦਾਂ ਹੀ ਚੱਲ ਰਹੀ ਸੀ, ਜੋਧਾਂ, ਆਪਣਾ ਜੋਧਾਂ ਵੀ ਆਪਣੇ ਜ਼ਿਲ੍ਹੇ 'ਚ ਹੀ ਪੈਂਦਾ ਹੈ, ਉੱਥੇ ਕੋਈ ਰੀਲਸ ਬਣਾ ਰਹੇ ਸੀਗੇ ਆਪਣੇ ਕਿਸਾਨ ਵੀਰ, ਤੇ ਉਹ ਇਹੀ ਗੱਲ ਕਹਿ ਰਹੇ ਸੀ ਕਿ ਜਦੋਂ ਮਤਲਬ ਉਹਨਾਂ ਨੇ 3 ਤੋਂ 4 ਸਾਲ ਹੋ ਗਏ ਉਹ ਅੱਗ ਨਹੀਂ ਲਾ ਰਹੇ ਪਰਾਲੀ ਨੂੰ। ਤੇ ਜਦੋਂ ਉਹਨਾਂ ਨੇ ਜਦੋਂ ਕੀ ਕਹਿੰਦੇ ਆ, ਜਦੋਂ ਪਲਟਾ ਮਾਰਦੇ ਆ, ਉਦੋਂ ਥੱਲੋਂ ਜਿਹੜੀ ਕਾਲੀ ਮਿੱਟੀ ਨਿਕਲੀ, ਉਹ ਦਿਖਾ ਰਹੇ ਸੀ ਵੀ ਹਲੇ ਵੀ ਨਾ ਉਹਦੇ ਮਤਲਬ ਜਿਹੜੀ ਪਰਾਲੀ ਉਹਨਾਂ ਨੇ ਵਿੱਚ ਦੱਬੀ ਸੀ, ਉਹ ਕਾਲੀ ਬਿਲਕੁਲ ਕਾਲਾ ਉਹਦਾ ਸੈਂਡ ਬਣ ਗਿਆ, ਜਿਹੜਾ ਕਿ ਬਹੁਤ ਆਪਾਂ ਨੂੰ ਆਪਾਂ ਕਹਿੰਦੇ ਆ ਨਾ ਅਲੂਵੀਅਲ, ਮਤਲਬ ਅਸੀਂ ਪੜ੍ਹਦੇ ਹੁੰਦੇ ਸੀ ਛੋਟੇ ਹੁੰਦੇ ਸਾਇੰਸ 'ਚ, ਉਹਨੂੰ ਅਲੂਵੀਅਲ ਸੋਇਲ ਕਹਿੰਦੇ ਆ। ਆਪਣੇ ਪੰਜਾਬ ਦਾ ਜਿਹੜਾ ਤੁਸੀਂ ਦੇਖੋਗੇ ਕਾਲੀ ਮਿੱਟੀ ਜਿਹਨੂੰ ਆਪਾਂ ਕਹਿੰਦੇ ਆ, ਉਹ ਬਹੁਤ ਵਧੀਆ ਹੈ। ਕਾਲੀ ਮਿੱਟੀ ਖੇਤੀ ਲਈ ਬਹੁਤ ਵਧੀਆ ਹੁੰਦੀ ਹੈ। ਸੋ ਉਹਨੂੰ ਅਲੂਵੀਅਲ ਸੋਇਲ ਕਹਿੰਦੇ ਆ। ਤੇ ਜਿਹੜਾ ਇਹ ਪਰਾਲੀ ਹੁੰਦੀ ਹੈ, ਜਦੋਂ ਇਹ ਦੱਬਿਆ ਜਾਂਦਾ, 2 ਤੋਂ 3 ਸਾਲ ਬਾਅਦ ਇਹ ਬਿਲਕੁਲ ਕਾਲੀ ਮਿੱਟੀ ਦੀ ਤਰ੍ਹਾਂ ਬਣਦੀ ਹੈ। ਤੇ ਉਹਦੇ ਵਿੱਚ ਇੰਨੇ ਕੁ ਨਿਊਟ੍ਰੀਐਂਟ ਹੁੰਦੇ ਨੇ, ਇੰਨੇ ਕੁ ਮਤਲਬ ਪੋਟਾਸ਼ੀਅਮ, NPK ਜਿਹਨੂੰ ਆਪਾਂ ਕਹਿੰਦੇ ਹਾਂ, ਸੋਡੀਅਮ, ਪੋਟਾਸ਼ੀਅਮ, ਨਾਈਟ੍ਰੋਜਨ, ਉਹ ਇੰਨਾ ਜ਼ਿਆਦਾ ਹੁੰਦਾ ਕਿ ਆਪਾਂ ਨੂੰ ਬਾਹਰੋਂ ਪਾਉਣ ਦੀ ਲੋੜ ਹੀ ਨਹੀਂ ਪੈਂਦੀ। ਸੋ ਇਹ ਤੁਸੀਂ ਆਪਣੇ ਕਰੋ ਇਹਨੂੰ, ਬਹੁਤ ਵੈਸੇ ਵੀ ਆਪਣੀ ਜ਼ਮੀਨ ਲਈ ਵੀ ਫਾਇਦਾ ਹੈ ਤੇ ਆਪਣੇ ਐਨਵਾਇਰਮੈਂਟ ਲਈ ਵੀ ਫਾਇਦਾ, ਤੇ ਉਹ ਜਿਹੜੀ ਸਾਰੀ ਮਸ਼ੀਨਾਂ ਵਗੈਰਾ ਹੈ, ਉਹਦਾ ਆਪਣੇ ਕੋਲ ਪ੍ਰੋਪਰ ਪ੍ਰਬੰਧ ਇਸ ਵਾਰ ਹੈਗਾ। ਸੋ ਮੈਂ ਇੱਕ ਵਾਰੀ ਫੇਰ ਸਾਰਿਆਂ ਨੂੰ ਇਹੀ ਬੇਨਤੀ ਵੀ ਕਰਾਂਗਾ ਵੱਲੋਂ ਵੀ, ਪੰਜਾਬ ਸਰਕਾਰ ਵੱਲੋਂ ਵੀ ਕਿ ਤੁਸੀਂ ਇਹਦਾ ਵੱਧ ਤੋਂ ਵੱਧ ਇਸਤੇਮਾਲ ਕਰੋ, ਆਪਾਂ ਤੁਹਾਡੇ ਨਾਲ ਹੈ ਤੇ ਇਹਨੂੰ ਆਪਾਂ ਇਸ ਮਿਸ਼ਨ ਨੂੰ ਫਤਿਹ ਕਰੀਏ।
ਥੋੜ੍ਹਾ ਰੁਕ ਜਾਂਦੇ, ਰੁਕ ਜਾਂਦੇ ਥੋੜ੍ਹਾ ਰੁਕ ਜਾਓ ਥੋੜ੍ਹਾ ਜਿਹਾ।
ਬਹੁਤ ਬਹੁਤ ਧੰਨਵਾਦ, thank you, ਜੈ ਹਿੰਦ।
ਹੱਕ ਸੱਚ ਦੀ ਆਵਾਜ਼ ਨਿਊਜ਼ ਪੰਜਾਬ ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜ੍ਹੇ ਹਾਂ ਪਿੰਡ ਲੀਲਾ ਮੇਘ ਸਿੰਘ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ, ਜਿੱਥੇ ਕਿ ਅੱਜ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਵੱਲੋਂ ਇੱਕ ਕਿਸਾਨ ਜਾਗਰੂਕਤਾ ਕੈਂਪ ਲਗਾਇਆ ਗਿਆ ਸੀ, ਜਿਸ ਵਿੱਚ ਪੁਲਿਸ ਜ਼ਿਲ੍ਹਾ ਲੁਧਿਆਣਾ ਦਿਹਾਤੀ ਦੇ ਮਾਨਯੋਗ ਐਸਐਸਪੀ ਸਾਹਿਬ, ਇਲਾਕੇ ਦੇ ਪੰਚ ਸਰਪੰਚ ਤੇ ਖੇਤੀਬਾੜੀ ਸੰਬੰਧਿਤ ਜਿਹੜੇ ਵਿਭਾਗ ਦੇ ਆ ਜਿਹੜੇ ਉੱਚ ਅਧਿਕਾਰੀ ਵੀ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਸੀ। ਤੇ ਅੱਜ ਕੁਝ ਕਿਸਾਨਾਂ ਨੇ ਵਿਭਾਗ ਦੇ ਅਧਿਕਾਰੀਆਂ ਨੂੰ ਕੁਝ ਸਵਾਲ ਕੀਤੇ, ਜਿਨ੍ਹਾਂ ਦਾ ਵਿਭਾਗ ਦੇ ਅਧਿਕਾਰੀਆਂ ਨੇ ਬੜੇ ਅੱਛੇ ਤਰੀਕੇ ਨਾਲ ਜਿਹੜਾ ਜਵਾਬ ਦਿੱਤਾ। ਸਾਡੇ ਨਾਲ ਜਿਹੜੇ ਬਲਾਕ ਅਫਸਰ ਵੀ ਜੁੜ ਚੁੱਕੇ ਆ, ਆਓ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ ਜੀ।
ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਖੇਤੀਬਾੜੀ ਅਫਸਰ, ਬਲਾਕ ਖੇਤੀਬਾੜੀ ਅਫਸਰ ਸਿੱਧਵਾਂ ਬੇਟ।
ਹਾਂਜੀ।
ਹਾਂ, ਸਾਰੇ ਕਿਸਾਨ ਵੀਰਾਂ ਨੂੰ ਇਸ ਕੈਂਪ ਦੇ ਵਿੱਚ ਜੀ ਆਇਆਂ ਵੀ ਕਹਿੰਦਾ ਆ। ਅੱਜ ਪੁਲਿਸ ਦੇ ਸਹਿਯੋਗ ਨਾਲ ਖੇਤੀਬਾੜੀ ਵਿਭਾਗ ਨੇ ਇੱਕ ਸਾਂਝਾ ਉਪਰਾਲਾ ਕੀਤਾ ਗਿਆ ਸਾਡੇ ਵੱਲੋਂ, ਤੇ ਕਿਸਾਨ ਵੀਰਾਂ ਨੂੰ ਬੇਨਤੀ ਕੀਤੀ ਗਈ ਆ ਕਿ ਆਪਣੇ ਖੇਤਾਂ ਦੇ ਵਿੱਚ ਬਿਲਕੁਲ ਵੀ ਆਪਾਂ ਅੱਗ ਨਹੀਂ ਲਾਉਣੀ, ਤੇ ਪੰਜਾਬ ਸਰਕਾਰ ਦੇ ਵੱਲੋਂ ਜੋ ਸਾਨੂੰ ਸਬਸਿਡੀਆਂ ਤੇ ਮਸ਼ੀਨਾਂ ਮੁਹੱਈਆ ਕਰਾ ਜਾਈਆਂ, ਅਸੀਂ ਕਿਸਾਨ ਵੀਰਾਂ ਦੇ ਖੇਤਾਂ 'ਚ ਉਹ ਮਸ਼ੀਨਾਂ ਲੈ ਕੇ ਜਾਵਾਂਗੇ। ਤੇ ਜਿਹੜੀਆਂ ਗੰਢਾਂ ਬਣਾਉਣ ਵਾਲੀਆਂ ਬੇਲਰ ਆ, ਕਿਸਾਨ ਵੀਰਾਂ ਨੂੰ ਬੇਨਤੀ ਕਿ ਉਹ ਵੀ ਬੇਲਰ ਵੀ ਆਪਣੇ ਅਪਣਾਉਣ, ਤੇ ਜਿੰਨਾ ਸਹਿਯੋਗ ਸੀਗਾ ਸਾਡੇ ਮਹਿਕਮੇ ਵੱਲੋਂ ਪੂਰਾ ਦਿੱਤਾ ਜਾਊਗਾ। 24 ਘੰਟੇ ਸਾਡੇ ਦਫ਼ਤਰ ਖੁੱਲ੍ਹੇ ਨੇ, ਤੇ ਕਿਸਾਨ ਨੂੰ ਇਹੀ ਬੇਨਤੀ ਹੈ ਕਿ ਸਟਬਲ ਬਰਨ ਆਪਾਂ ਨਾ ਕਰੀਏ, ਆਪਾਂ ਵਾਤਾਵਰਨ ਬਚਾਈਏ, ਕਿਉਂਕਿ ਜਦੋਂ ਆਪਾਂ ਖੇਤਾਂ ਦੇ ਵਿੱਚ ਆਪਾਂ ਅੱਗ ਲਾਉਂਦੇ ਹਾਂ ਤੇ ਸਾਡੇ ਜਿਹੜੇ ਮਿੱਤਰ ਕੀੜੇ ਵੀ ਨਸ਼ਟ ਹੋ ਜਾਂਦੇ ਆ ਨਾ, ਜਿਹੜੇ ਜ਼ਮੀਨ ਦਾ ਸਾਡਾ ਜੈਵਿਕ ਮਾਦਾ ਆ ਉਹ ਵੀ ਬਿਲਕੁਲ ਡਿਸਟਰੋਏ ਹੋ ਜਾਂਦਾ ਹੈ। ਤੇ ਆਪਾਂ ਪਰਾਲੀ ਨੂੰ ਕਿਸੇ ਤਰ੍ਹਾਂ ਮੈਨੇਜ ਕਰਕੇ ਆਪਣੇ ਖੇਤਾਂ ਦੇ ਵਿੱਚ ਪਾਈਏ, ਕਿਉਂਕਿ ਪਰਾਲੀ ਦੇ ਵਿੱਚ ਨਾਈਟ੍ਰੋਜਨ, ਫਾਸਫੋਰਸ, ਪੋਟਾਸ਼ ਬਹੁਤ ਜ਼ਿਆਦਾ ਜਿਹੜੇ ਜ਼ਰੂਰੀ ਤੱਤ ਹੁੰਦੇ ਨੇ, ਜੋ ਕਿ ਸਾਨੂੰ ਪਰਾਲੀ ਦੇ ਵਿੱਚੋਂ ਮਿਲ ਜਾਂਦੇ ਨੇ। ਇਸ ਤਰ੍ਹਾਂ ਦੇ ਕਿਸਾਨਾਂ ਦੇ ਵੀਰਾਂ ਦੇ ਸਹਿਯੋਗ ਨਾਲ ਇਹ ਜਿਹੜਾ ਕਿਸਾਨ ਸਿਖਲਾਈ ਕੈਂਪ ਲਾਇਆ ਗਿਆ। ਕਿਸਾਨ ਵੀਰਾਂ ਨੇ ਬਹੁਤ ਹੀ ਵਧੀਆ ਜਿਹੜਾ ਸਾਨੂੰ ਉਤਸ਼ਾਹ ਦਿੱਤਾ ਆ ਤੇ ਗਾਰੰਟੀ ਦਵਾਈ ਆ ਕਿ ਇਹਨਾਂ 4-5 ਪਿੰਡਾਂ ਦੇ ਵਿੱਚ ਬਿਲਕੁਲ ਵੀ ਅਸੀਂ ਅੱਗ ਨਹੀਂ ਲਾਵਾਂਗੇ।
ਇਹ ਜਿਵੇਂ ਹੁਣ ਦੇਖਣ ਵਿੱਚ ਆਇਆ ਜੀ, ਇਸ ਵਾਰ ਜਿਵੇਂ ਪਿਛਲੀ ਵਾਰ ਦਾ ਜਿਹੜੀ ਇਸ ਸਮੇਂ ਆ ਕੇ ਜਾਂ ਧੂੰਆਂ ਧੂੰਆਂ ਦਿਖਾਈ ਦਿੰਦਾ ਸੀ, ਇਸ ਵਾਰ ਬਹੁਤ ਘੱਟ ਜਿਹੜੀ ਅੱਗ ਲੱਗੀ ਦਿਖਾਈ ਦੇ ਰਹੀ ਆ।
ਹਾਂਜੀ ਹਾਂਜੀ
ਇਹ ਸਰਕਾਰ ਦੀ ਸਖਤੀ ਆ ਜਾਂ ਵਿਭਾਗ ਨੇ ਵਧੀਆ ਤਰੀਕੇ ਨਾਲ ਕਿਸਾਨਾਂ ਨੂੰ ਸਮਝਾ ਦਿੱਤਾ?
ਦੇਖੋ ਜੀ, ਇਹਦੇ ਵਿੱਚ ਇੰਟਰੈਕਸ਼ਨ ਹੁੰਦੀ ਆ। ਕਿਸਾਨ ਵੀਰਾਂ ਨੂੰ ਅਸੀਂ ਬੇਨਤੀ ਕਰ ਸਕਦੇ ਹਾਂ, ਕਿਸਾਨ ਵੀਰ ਅੱਗੇ ਤੋਂ ਅੱਗੇ ਸਮਝ ਰਹੇ ਨੇ ਤੇ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਮਸ਼ੀਨਾਂ ਵੀ ਬਹੁਤ ਵੱਡੇ ਪੱਧਰ ਤੇ ਮੁਹੱਈਆ ਕਰਾਈਆਂ ਜਾਂਦੀਆਂ ਨੇ। ਕਿਸਾਨ ਵੀਰ ਜਿਹੜੇ ਆ ਅੱਗ ਲਾਉਣ ਦੇ ਗੁਰੇਜ਼ ਤੋਂ ਬਿਲਕੁਲ ਹੀ ਘੱਟ ਰਹੇ ਨੇ। ਬਹੁਤ ਘੱਟ ਹੀ ਇੰਸੀਡੈਂਟ ਇਸ ਟਾਈਮ ਸ਼ੋਅ ਹੋ ਰਹੇ ਨੇ, ਜੋ ਪਿਛਲੇ ਸਾਲ ਥੋੜ੍ਹੇ ਜ਼ਿਆਦਾ ਸੀਗੇ ਤੇ ਇਸ ਨਿਲ ਦੇ ਹੀ ਬਰਾਬਰ ਆ।
ਠੀਕ ਹੈ ਜੀ। ਜਿਵੇਂ ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬ 'ਚ ਇੱਕਾ ਦੁੱਕਾ ਦੇਖਣ ਨੂੰ ਮਿਲਦੇ ਵੀ ਕਈ ਕਿਸਾਨਾਂ ਦੇ ਪਰਚੇ ਦਰਜ ਹੋਇਆ, ਕੀ ਜਗਰਾਉਂ ਇਲਾਕੇ ਦੇ ਵਿੱਚ ਕੋਈ ਇਦਾਂ ਦੀ ਕੋਈ ਨੌਬਤ ਆਈ ਹੈ ਕਿ
ਨਹੀਂ? ਹਜੇ ਤੱਕ ਜਗਰਾਉਂ ਦੇ ਹਾਲ ਦੇ ਵਿੱਚ ਕੋਈ ਪਰਚੇ ਦਰਜ ਨਹੀਂ ਹੋਏ। ਤਿੰਨ ਚਾਰ ਘਟਨਾਵਾਂ ਹੀ ਅੱਜ ਤੱਕ ਹੋਈਆਂ ਸੀਗੀਆਂ ਤੇ ਬਿਲਕੁਲ ਹੀ ਇਹ ਜਿਹੜੀਆਂ ਅੱਗ ਲਗਾਉਣ ਦੀਆਂ ਘਟਨਾਵਾਂ ਕਿਸਾਨ ਵੀਰ ਬਹੁਤ ਹੀ ਘੱਟ ਕਰ ਰਹੇ ਨੇ।
ਠੀਕ ਹੈ ਜੀ। ਤੁਸੀਂ ਕਿਸਾਨਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਮੈਂ ਕਿਸਾਨ ਵੀਰਾਂ ਨੂੰ ਪੰਜਾਬ ਸਰਕਾਰ ਦੀ ਤਰਫੋਂ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਆਓ ਆਪਾਂ ਰਲ ਮਿਲ ਕੇ, ਮੇਰੇ ਵੱਲੋਂ ਜਿੰਨਾ ਸਹਿਯੋਗ ਹੋਇਆ, ਮੈਂ ਖੇਤੀਬਾੜੀ ਦੇ ਅਫਸਰ, ਬਲਾਕ ਖੇਤੀਬਾੜੀ ਅਫਸਰ ਸਿੱਧਵਾਂ ਬੀੜ ਬਹਿਨਾ, ਮੇਰਾ ਸਟਾਫ 24 ਘੰਟੇ ਤੁਹਾਡੇ ਵਿੱਚ ਸੇਵਾ 'ਚ ਹਾਜ਼ਰ ਆ। ਕਿਸੇ ਤਰ੍ਹਾਂ ਵੀ ਆਪਾਂ ਉਪਰਾਲਾ ਕਰੀਏ, ਆਪਾਂ ਜੋ ਸਟਬਲ ਬਰਨਿੰਗ ਖੇਤਾਂ 'ਚ ਫਸਲਾਂ ਦੀ ਰਹਿੰਦ ਖੂੰਹਦ ਨੂੰ ਬਿਲਕੁਲ ਵੀ ਅੱਗ ਨਾ ਲਾਈਏ। ਪਿੰਡ ਲੀਲਾ ਦੇ ਵਿੱਚ ਖੜ੍ਹੇ ਆ, ਦੇਖੋ ਸੁਸਾਇਟੀ ਬਹੁਤ ਹੀ ਵਧੀਆ ਉਪਰਾਲਾ ਕਰ ਰਹੇ ਨੇ। ਸੁਸਾਇਟੀ ਸੈਕਟਰੀ ਸਾਹਿਬ ਨੇ ਦੱਸਿਆ, ਮੈਂ ਤੁਹਾਡੀ ਉਹਨਾਂ ਇਸ ਤੋਂ ਬਾਅਦ ਉਹਨਾਂ ਦੀ ਵੀ ਇੰਟਰੋਡਕਸ਼ਨ ਕਰਾਉਣਾ। ਤਕਰੀਬਨ 15-20 ਇਹਨਾਂ ਦੀਆਂ ਮਸ਼ੀਨਾਂ ਹੈਗੀਆਂ ਨੇ ਜੋ ਇਸ ਸਟਬਲ ਬਰਨ ਵਿੱਚ ਅਹਿਮ ਭੂਮਿਕਾ ਨਿਭਾਉਂਦੀਆਂ ਨੇ। ਕਿਸਾਨ ਵੀਰ ਉਹਨਾਂ ਦਾ ਬਹੁਤ ਵਧੀਆ ਫਾਇਦਾ ਲੈ ਰਹੇ ਨੇ।
ਠੀਕ ਹੈ, ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ, thank you ਜੀ।